ਸਤਿ ਸ੍ਰੀ ਅਕਾਲ ਬਾਈ। ਤੇ ਲੱਗੇ ਹੋਏ ਆ ਬਾਈ ਬੀਜਣ, ਥੋੜਾ ਜਿਹਾ ਰਹਿ ਗਿਆ ਵਾ, ਇੱਕ ਅੱਧਾ ਗੇੜਾ ਹੋਰ ਆ। ਬਾਕੀ ਚਾਚਾ ਕਿੱਧਰ ਚਾਚੇ? ਹੁਣ ਕੱਢੋ ਨਹੀਂ ਜਾਣਾ, ਹੁਣ ਤਾਂ ਦੁਬਾਰਾ ਬੀਜ ਹੋ ਗਈ।
ਮੈਂ ਕਣਕ ਟੋਲਦਾ ਪਹਿਲੀ।
ਹਾਂ।
ਸਤਿ ਸ਼੍ਰੀ ਅਕਾਲ ਜੀ। ਆਹ ਦੇਖ, ਆਹ ਦਾਣੇ ਆ ਹੁਣ ਦੇਖ, ਤੁਰੇ ਆ ਪੂਰਾ ਹੋ ਫੁੱਲ ਗਏ, ਸਮਝਿਆ?
ਹੂੰ
ਹੁਣ ਦੇਖ ਇਹਨੂੰ ਐਂ ਘੁੱਟ ਲਾ ਦਾਣੇ ਇਹਨੂੰ, ਇਹ ਐਂ ਇਹ ਐਂ ਐਂ ਆਟਾ ਜਿਹਾ ਨਿਕਲ ਆਉਂਦਾ ਵਿੱਚ ਤੇ ਬਸ ਕੋਈ ਜੜ ਨਹੀਂ ਚੱਲੀ, ਕੁਛ ਨਹੀਂ ਚੱਲਿਆ ਹੈਗਾ, ਦੁੱਧ ਜਿਹਾ ਨਿਕਲਣ ਲੱਗ ਗਿਆ ਐਂ।
ਹੂੰ
ਲੈ ਲੈ, ਜਿਹੜਾ ਮਰਜ਼ੀ ਦਾਣਾ ਘੁੱਟ ਲਾ, ਦੁੱਧ ਜਿਹਾ ਨਿਕਲ ਆਉਂਦਾ ਬਸ। ਲੈ ਲੈ, ਆਹ ਚੀਜ਼ ਹੈ,
ਫਿਰ ਬੀਜ ਚ ਖਰਾਬੀ ਜਾਨੀ ਕਿ ਇਹਦੀ ਜੰਮਣ ਸ਼ਕਤੀ ਹੈ ਨਹੀਂ ਜਾਨੀ ਕਿ।
ਇਹ ਬੀਜ ਖਰਾਬੀ ਹੈ ਬਾਈ। ਹਾਂ, ਆਪਾਂ ਨੇ ਤਾਂ ਦਵਾਈ ਵੀ ਕੋਈ ਨਹੀਂ ਲਾਈ ਸਾਲੀ ਇਹਨੂੰ।
ਹਾਂ,
ਵੀ ਅਗਲਾ ਬਾ ਕਹਿੰਦਾ ਵੀ ਫਲਾਣੀ ਤੁਸੀਂ ਕਲੋਰੋ ਕਲਾਰੋ ਤਾਂ ਨਹੀਂ ਲਾਈ, ਫਲਾਣੀ ਤਾਂ ਨਹੀਂ ਲਾਈ, ਧਮਕੀ ਨਹੀਂ ਲਾਈ। ਅੱਜ ਤਾਂ ਸਾਲੀ ਸਾਲੀ ਦੂਈ ਵੀ ਨਹੀਂ ਲਾਉਂਦੇ ਲਾਲ ਜੀ, ਲਾਲ ਜੀ ਨੂੰ ਇਹਨੂੰ ਲਾਈ ਤੀ ਲਾਲ, ਇਹਨੂੰ ਤਾਂ ਲਾਲ ਵੀ ਨਹੀਂ ਲਾਈ, ਸਮਝਿਆ? ਹੁਣ ਦੱਸ ਕਿਆ ਸਮਝੇ ਬੰਦਾ, ਹੋ ਗਿਆ ਗੁੰਮ। ਦੇਖ ਲੈ ਹੁਣ ਮਾੜਾ ਜਿਹਾ ਸੂਰਜ ਨਿਕਲਿਆ ਤਾਂ ਹੁਣ ਧੁੰਦ ਆਉਣ ਲੱਗ ਜਾਣੀ ਬਸ ਉਹਦੇ। ਹੁਣ ਹੁਣ ਧੁੰਦ ਆਣੀ ਸ਼ਾਮ ਤੱਕ ਧੁੰਦ ਆ ਜਾਣੀ ਬਸ।
ਆਹ ਹਵਾ ਦੇ ਕਹੀ ਚੱਲੀ।
ਹਵਾ ਠੰਡੀ ਠੰਡੀ ਚੱਲੀ ਸਾਲੀ।
ਇਹ ਕਿਹੜੀ ਆ ਇਹ? ਪੱਛੋਂ ਪਸ਼ਪਾ
ਆਹਾ ਆ ਪਛਵਾ ਚੱਲਦੀ ਆ ਹੁਣ, ਪਛਵਾ ਹੁਣ
ਪਸ਼ਪਾ
ਪਛਵਾ ਕਿ ਦੱਖਣ ਆ ਸਾਲਾ? ਪਛਵਾ ਹੈ, ਪਛਵਾ ਹੈ।
ਪਸ਼ਪਾ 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 ਇੱਧਰ ਤੇ ਆਈ ਹੈ।
ਹੂੰ, ਇੱਧਰ ਤੇ ਆਈ ਹੈ, ਪਛਵਾ ਚੱਲ ਪਈ ਹੁਣ।
ਬਾਕੀ ਚੱਲਦਾ ਭਾਈ ਕੰਮ। ਇਹ ਕਿੰਨਾ ਕੁ ਖਰਚਾ ਆ ਗਿਆ ਤੇਰਾ ਫਾਲਤੂ?
ਫਾਲਤੂ ਖਰਚਾ ਤਾਂ ਬਹੁਤ ਆ ਗਿਆ ਬਾਈ ਦੇ ਪਰ।
ਉਹ ਤਾਂ ਆਉਣਾ ਹੀ ਤਾਂ ਹੁਣ, ਚੱਲ ਚਲੋ ਜੋ ਵੀ ਹੋਇਆ।
ਹਾਂ, ਹੁਣ ਤੂੰ ਆਏ ਹਿਸਾਬ ਲਾ ਲਾ, ਪੰਦਰਾਂ ਸੌ ਥੈਲੀ ਲਾ ਲਾ ਪਹਿਲਾਂ ਬੀਜ ਦੀ, ਡਾਕਟਰ ਮੈਂ ਵੱਧ ਪਾਉਣਾ ਪੈਂਦਾ।
ਕਾਹਦੀ? ਅਜੇ ਬੀਜ ਦੀ ਕਿੰਨੇ ਥੈਲੇ ਪਈਆਂ ਤੇਰੀਆਂ?
ਹੁਣ ਸਵਾ ਚਾਰ ਕਿੱਲੇ ਮੈਂ ਛੇ ਤੇ ਟੋਟੇ ਥੈਲੀਆਂ ਪਾਤੀਆਂ, ਸਮਝ ਲਾ।
ਛੇ ਥੈਲੀਆਂ ਪਾਤੀਆਂ, ਛੇ ਆ ਸਿੱਧਾ ਅੱਧ ਨੌ, ਨੌ ਹਜ਼ਾਰ ਹੋ ਗਿਆ।
ਸਿੱਧੇ ਨੌ ਹਜ਼ਾਰ ਦਾ ਬੀਜ ਬੀਜ ਹੋ ਗਿਆ।
ਛੇ ਤੇ ਨੌ ਹਜ਼ਾਰ ਰੁਪਇਆ ਹੋ ਗਿਆ। ਨੌ ਹਜ਼ਾਰ ਦਾ ਬੀਜ ਆ।
ਫੇਰ ਤਿੰਨ ਟੋਟੇ ਡਾਏ ਦੇ, ਸਮਝ ਲਾ ਹੁਣ ਅੱਧਾ ਅੱਧਾ ਟੋਟਾ ਮੈਂ ਪੌਣਾ ਪੌਣਾ ਢਾਈ ਦਾ ਪਾਤਾ।
ਤਿੰਨ ਟੋਟੇ, ਤਿੰਨ ਟੋਟੇ ਡਾਇਆ ਦੇ ਕਿੰਨੇ ਦੇ ਡਾਇਆ ਕਿ ਰੇਟ?
ਟਾਇਆ ਵੀ ਚੌਦਾਂ ਸੌ ਤਾਂ ਹੋਣਾ ਹੀ ਹੈ।
ਚੌਂਤੀ ਬਿਆਲੀ, ਬਿਆਲੀ ਸੌ ਡਾਇਆ ਹੋ ਗਿਆ।
ਹਾਂ ਹਾਂ,
ਨੌ ਹਜ਼ਾਰ ਦਾ ਬੀਜ, ਬਿਆਲੀ ਸੌ ਡਾਇਆ, ਨੌ ਚਾਰ ਤੇਰਾਂ ਹਜ਼ਾਰ ਹੋ ਗਿਆ। ਚੱਲ
ਤੇਰਾਂ ਇਹ ਹੋ ਗਿਆ। ਘੱਟ ਤੇ ਘੱਟ ਦੋ ਟਰੈਕਟਰ ਇਹ ਵੱਧ ਦੀ ਜੇ ਜ਼ਿਆਦਾ ਨਹੀਂ, ਅੱਠ ਨੌ ਤਾਂ ਤੇਲ ਖਾ ਗਏ ਹੋਣੇ ਮੈਂ ਕਹਿੰਦਾ। ਵਾਹੀ ਬਹੁਤ ਹੋਈ ਹੈ ਨਾ।
ਬਾਹੀ ਦੇਖ, ਪਹਿਲਾਂ ਤਾਂ ਆਪਾਂ ਫਾਲੇ ਮਾਰੇ।
ਹੁਣ ਸਾਨੂੰ ਇਹਦੇ ਮੈਂ ਆਏ ਨਾ ਵੀ ਖੇਤ ਫੁੱਲਿਆ ਵਾ ਤਾਂ ਵਾਹਿਆ ਪਤਾ ਪਹਿਲਾਂ ਉਹਦੇ, ਜੇ ਅਸੀਂ ਏਦਾਂ ਵਾਹੁੰਦੇ ਫਿਰ ਗੱਲ ਨਹੀਂ ਸੀ ਬਣਨੀ ਉਹ, ਹੈ ਕਿ ਨਹੀਂ?
ਹੂੰ
ਫਿਰ ਅਸੀਂ ਪੱਟਿਆ ਫਾਲਿਆਂ ਨਾਲ ਡੂੰਘਾ ਰੱਖ ਕੇ ਟਰੈਕਟਰ ਦਾ ਰਾਟ ਪਵਾਇਆ ਪੂਰਾ ਇਹਨ ਡਾਕਰ ਕਰਕੇ ਪਿਆ ਹੈ।
ਹੂੰ ਇਹਨੇ ਕਿਆ ਪਾਉਣਾ ਦਾ ਪੂਰਾ ਪੂਰਾ ਇਹਨੇ ਕਿਆ ਪਾਉਣਾ ਦਾ ਰਾਟ ਪੂਰਾ ਪੂਰਾ।
ਲੈ ਮੈਂ ਰਾਟ ਦਾ ਪਿਆ ਹੋਇਆ ਤਾਂ ਹੀ ਤੇਲ ਖਾਦਾ ਇਹਨਾਂ ਦਾ।
ਉਹ ਤਾਂ ਇਹ ਤੇਲ ਖਾਈ ਜਾਣਾ।
ਹਾਂ, ਤੇ ਦੇਸੀ ਨਹੀਂ, ਦੇਸੀ ਫਾਲੇ ਨਹੀਂ ਲਿਆਂਦੇ ਵੀ ਸਪਰਿੰਗ ਵਾਲੇ ਵਧੀਆ ਜਾਣੇ,
ਹੂੰ ਦੂਏ ਲੈ ਕੇ ਆਇਆ ਉਹ ਵਾਲੇ। ਹਾਂ, ਬਲਵੀਰ ਚਾਚੇ ਵਾਲੇ।
ਦੂਏ ਵਾਲੇ ਘਾਏ ਉਹਨਾਂ ਵਾਲੇ ਬਲਵੀਰ ਵਾਲੇ। ਮੈਂ ਕਿਹਾ ਵਧੂਗਾ ਤਾਂ ਨਹੀਂ ਫਵਾਲਾ ਸਪਰਿੰਗ ਬਾਬੇ ਭਾਇਆ ਢੇੜਾ ਦਾ ਫਾਲਿਆ ਤੇ ਦੂਰ ਮਾਰੀ, ਫਾਲੇ ਦੂਰ ਤਕਰੀਬਨ ਤੇਰਾ ਫਾਲੇ ਦੂਰ ਫਿਰ ਇੱਕ ਵਾਰੀ ਇਹਦੇ ਪਰ ਉਹ ਦੂਰ ਤਵੀਆਂ ਨਾ ਪਾੜ ਤਵੀਆਂ ਪਾੜ ਤਵੀਆਂ ਨਾ ਨਾ ਦੂਰ ਕਿ ਦੂਰ ਪਾਈਆਂ।
ਹਾਂ, ਸਿੰਗਲ ਪਾ ਪੜ ਮੈਂ ਪੜਾਂ ਦੀ ਕਿਹੜਾ ਫਾਲਿਆਂ ਦੂਰ ਮਾਰੀ। ਤਾਂ ਤਵੀਆਂ ਦੂਹਰ ਤਵੀਆਂ ਤੀਆਂ ਨਾ। ਦੂਹਰ ਕਹਿੰਦਾ ਹੁਣ ਪ- ਪ- ਦੱਸਿਆ ਨੀ ਮੈਂ ਪਾ- ਦੋ ਆ ਕਰਿਆ ਦਾ, ਬਾਕੀ ਇਹਦੇ ਪੁੱਛ ਲੂੰਗਾ। ਚੱਲ ਜੇ ਇੱਥੇ ਆਇਆ ਤਾਂ ਆਹ ਬਿੰਦਰ ਨਹੀਂ ਆਇਆ ਤਾਂ ਬਿੰਦਰ ਕਹਿੰਦਾ ਦੋ ਦੋ- ਕਹਿੰਦਾ ਸਿੰਗਲ ਮਾਰਿਆ ਫਿਰ ਉਹ ਉੱਪਰ ਰੂਟਾਵੇਟਰ
ਹਾਂ ਦੂਰੇ ਪਾਈਆਂ ਮੈਂ ਕਹਿੰਦਾ ਭਾਈ। ਹਾਂ ਦੂਰ ਤਵੀਆਂ ਦੀ ਪਾਈ ਹੈ। ਸਿੰਗਲ ਮਾਰਿਆ ਰੂਟਾਵੀਟਰ, ਉਹਦੇ ਬਾਅਦ ਸਵੇਰੇ ਮਾਰਿਆ ਦੂਰਾ ਸੁਹਾਗਾ।
ਦੂਰਾ ਸੁਹਾਗਾ।
ਹਾਂ ਉਹਦੇ ਬਾਅਦ ਹੁਣ ਚੱਲਦੀ ਬਜਾਈ, ਫਿਰ ਹੁਣ ਕਹਿ ਰਿਹਾ ਸੁਹਾਗਾ ਬਜਾਈ ਫਿਰ
ਬਹੁਤ ਬਾਹੀ ਆ, ਬਹੁਤ ਬਾਹੀ।
ਹੈਂ ਥੋੜੀ ਬਾਈ ਆ ਹੁਣ
ਹੁਣ ਜੰਮ ਜੇ ਬਸ ਮੱਥਾ ਟੇਕਦੀ ਬਾ ਹੁਣ।
ਹੁਣ ਤਾਂ ਜੰਮ ਜਵੇ, ਹੁਣ ਨਹੀਂ ਝੱਟ ਝੱਲਣੇ ਜੋਗੇ ਹੈਗੇ। ਹਾਂ
ਇਹ ਨਿੱਕੇ ਜਿਹੇ ਅੱਠ ਸਾਲ ਹੁੰਦੇ ਜਾਂਦੇ ਹੈਗੇ, ਇਹਦੇ ਵੱਧ ਨਹੀਂ।
ਇਹਦੇ ਵੱਧ ਨਹੀਂ ਬਾਈ ਗੱਲ ਝੱਲ ਹੁੰਦੀ ਹੁਣ, ਠੀਕ ਨਹੀਂ ਗੱਲ?
ਹਾਂ।
ਅਜਾ ਤਾਂ ਝੱਟਾਂ ਬਹੁਤ ਪਈਆਂ, ਅਜਾ ਮੌਸਮ ਦੀਆਂ ਕਾ ਕਾਸ ਦੀ ਬਹੁਤ ਝੱਟਾਂ ਆ ਜਾਂ।
ਚਲ ਉਹ ਤਾਂ ਉਹਦਾ ਉਹ ਤਾਂ ਆਇਆ ਹੁਣ ਜੇ ਮੰਨ ਲਾ ਪਹਿਲੀ ਵਾਰ ਚ ਹੋ ਜਾਂਦੀ ਚੱਲ ਠੀਕ ਤਾਂ ਝੱਟ ਤਾਂ ਉਹ ਵੀ ਲਾਈ ਚੱਲ ਆਪਾਂ ਨੇ ਇੱਕ ਵਾਰ, ਪਰ ਇਹ ਨਜਾਇਜ਼ ਹੋ ਗਈ, ਇਹ ਇਹ ਝੱਟ ਨਜਾਇਜ਼ ਤੀ।
ਹਾਂ ਹੋਰ ਨਜਾਇਜ਼ ਹੋਈ ਵਾਲੀ ਆ ਤਾਂ ਨਜਾਇਜ਼ ਹੋਈ ਵਾਲੀ।
ਆਹ ਹੁਣ ਤਾਂ ਬੀਜ ਦਿਖਾਇਆ ਵੀ ਆਪਾਂ ਕਹਿੰਦੇ ਖੇਤ ਦੀ ਖੇਤ ਦੀ ਖੇਤ ਮਾ ਗਿੱਲ ਦੇ ਕਿੰਨੀ ਆ, ਸਭ ਕੁਝ ਠੀਕ ਆ ਤੇ ਬੀਜ ਬੀਜ ਖਰਾਬ ਆ ਯਾਰ।
ਖੇਤ ਮਾ ਤਾਂ ਗਿੱਲ ਬਹੁਤ ਆ ਯਾਰ, ਖੇਤ ਦਾ ਕਸੂਰ ਕੋਈ ਨਹੀਂ ਹੈਗਾ।
ਤੁਸੀਂ ਮੰਨੋ ਨਾ ਮੰਨੋ, ਮੈਂ ਤਾਂ ਬੀਜ ਵੀ ਘੱਟ ਲਾਦੀ, ਬੀਜ ਖਰਾਬ।
ਇੱਥੇ ਸਾਰੀਆਂ ਮੋਟਰਾਂ ਨਾ ਇਕੱਠੀਆਂ ਬੰਦ ਹੋ ਜਾਂਦੀਆਂ ਪਾਣੀ ਲਾ ਕੇ ਇੱਕ, ਜਿੰਨਾ ਹਾਈ ਏਰੀਆ ਇੱਥੇ ਆਏ ਆ ਨਾ, ਜਾਂ ਪਾਣੀ ਲਾਉਣਾ ਸਭ ਨੇ ਇਕੱਠਾ ਲਾ ਦੇਣਾ, ਇੱਥੇ ਪੈ ਜਾਂਦੀ ਤੇੜ, ਫਿਰ ਉਹ ਡੋਲਾਂ ਚ ਨੂੰ ਪਾਣੀ ਦੂਏ ਦੇ ਖੇਤ 'ਚ ਆ ਜਾਂਦਾ।
ਹੂੰ ਹੂੰ ਹੂੰ
ਜੇ ਕਿਸੇ ਨੇ ਰੌਣੀ ਵੀ ਕਰਨਾ ਨਾ ਲਾਗ, ਤਾਂ ਵੀ ਦੂਏ ਦੇ ਖੇਤ 'ਮਾ ਪਾਣੀ ਨਿਕਲ ਆਉਂਦਾ ਆ ਕੇ, ਸਮਝਿਆ?
ਹੂੰ
ਇਹ ਸਾਹਬ ਮੀਂਹ ਪਹਿਲਾਂ ਹੀ ਪਾਣੀ ਇਕੱਠਾ ਹੀ ਲਾ ਦਿੰਦੇ ਆ, ਉਹਦੇ ਬਾਅਦ ਪਾਣੀ ਲਾਉਂਦਾ ਨਹੀਂ ਕੋਈ, ਇੱਕ ਨਹੀਂ ਬੀਜਦੇ ਆ, ਸਮਝੇ ਗੱਲ?
ਹੂੰ
ਹੁਣ ਆਹ ਮੋਟਰ ਸਾਡੇ ਨਾਲ ਬੰਦ ਹੋਈ ਆ, ਸਾੜੀ ਬੰਦ ਹੋਈ ਆ, ਉਹ ਇੰਜਣ ਬੰਦ ਹੋ ਗਿਆ ਸਾਡੇ ਨਾਲੇ।
ਹੂੰ
ਫਿਰ ਹੁਣ ਤੂੰ ਦੇਖ ਲੈ, ਉਹ ਕਣਕ ਜੰਮੇ ਹੀ ਆਪਣੇ ਲਾਗ ਬਸ ਉਧਰ ਜੰਮੇ ਹੀ ਉੱਪਰ ਸਾਰੇ ਪਾਸੇ ਜੰਮੇ ਹੀ ਆ।
ਸਭ ਜੰਮੇ ਫਿਰ ਬੀਜੇ ਖਰਾਬ ਯਾਰ। ਯਾਰ ਉਹ ਪ- ਪ- ਪਰਲਾ ਪਲਾਂਟ ਆਉਣਾ ਪੰ- ਪੰਜ ਕਿੱਲੇ ਵਾਲਾ, ਉੱਥੇ ਕਿਹੜਾ ਬੀਜ ਪਾਇਆ ਤੂੰ?
ਹਾਂ ਉੱਥੇ ਹੋਰ ਆ ਥੈਲੀ, ਉਹ ਜੰਮਿਆ ਆ।
ਉਹ ਜੰਮਿਆ ਨਾ ਫਿਰ ਅੱਬੇ ਬੀਜ ਦੀ ਖਰਾਬੀ ਹੈ ਫਿਰ ਯਾਰ, ਫਿਰ ਬੀਜ ਦੇ ਨੁਕਸਾਨ ਨਹੀਂ ਕਿ।
ਹਾਂ ਉਹ ਜੰਮਿਆ ਆ ਬਈ ਬਈ ਹੋ ਗਈ ਸਾਲਾ ਹੁਣ ਲਿਆ
ਲਿਆਓ ਭਾਈ ਬੀਜ ਪਾਓ।
ਲਿਆ ਆ ਜੀ
ਠੰਡਾ ਮੌਸਮ ਹੋ ਗਿਆ, ਚਾਹ ਪੀ ਲਓ ਹੁਣ ਭਾਈ।
ਹਾਂ
ਹਵਾ ਦੇ ਕਹੀ ਚੱਲੀ ਆ ਹੈ
ਘੜੀ ਬਾਅਦ
ਨਾ, ਹਵਾ ਚੱਲੀ ਆ ਹਵਾ।
ਆ ਗਿਆ ਇਹ ਪਸ਼ਵਾ ਮੁੜੀ, ਮੈਂ ਕਹਿੰਦਾ ਪਸ਼ਵਾ ਹੈ।
ਪਾਸ਼ਪਾ ਹਾਂ ਪਾਸ਼ਾ ਮੁੜੀ।
ਹਾਂ, ਮੈਂ ਤਾਂ ਹੀ ਕਹਿੰਦਾ ਬਿੱਠਣ ਲੱਗਦੀ ਆ, ਪਸ਼ਵਾ
ਬਹੁਤ ਠੰਡ ਲੱਗੀ ਇੱਕ ਵਾਰ ਤਾਂ ਇਹ ਮੁੜੀ ਆ ਹੁਣ।
ਪਸ਼ਵਾ ਮੁੜਿਆ ਜੀ।
ਓ ਹਸਵੀਰ ਤਾਂ ਉਹ ਕਿੰਨੀ ਬਾਬਾ ਲਾਇਆ ਤੇਰੀਆਂ ਤ- ਤ- ਤਵੀਆਂ?
ਜਾ
ਇੱਕ ਵਾਰ ਦੋ ਵਾਰ ਵਾਇਆ? ਇੱਕ ਵਾਰ ਵਾਇਆ, ਇੱਕ ਵਾਰ ਵਾਇਆ ਭਾਈ ਸਿੰਗਲ ਤਾਂ ਤਵੀਆਂ ਦਾ। ਤਵੀਆਂ ਇੱਕ ਵਾਰ ਆ, ਫਾਲੇ ਦੋ ਵਾਰ ਹੈ।
ਹਾਲੇ ਦੋ ਵਾਰ, ਇੱਕ ਵਾਰ ਰੂਟਾਵੀਟਰ ਦੂਏ ਲੋ ਚ।
ਠੀਕ ਆ, ਆ ਗਿਆ ਜੀ, ਆ ਗਿਆ, ਆ ਗਿਆ। ਮੱਠਾ ਮੱਠਾ ਤੁਰਦਾ ਹੁਣ ਤੂੰ?
ਹੈਂ?
ਮੱਠਾ ਮੱਠਾ ਤੁਰਦਾ ਤੂੰ?
ਕੌਣ? ਮਾਂ ਮੱਠਾ ਮੱਠਾ ਕੇ ਤੁਰਨਾ,
ਹੂੰ, ਲੱਗਦਾ ਮੈਨੂੰ ਨਿਬੜਦਾ ਗਿਆ।
ਨਿਬੜ ਗਿਆ ਕੰਮ ਬਸ। ਟਾਈਮ ਨਾਲ ਬੀਜ ਹੋ ਗਈ ਦੁਬਾਰੇ ਫੇਰ ਕੋਈ ਚੱਕਰ ਨਹੀਂ, ਘਾਟੇ ਵਾਧੇ ਜ਼ਿੰਦਗੀ ਨਾਲੇ ਐ।
ਹੁਣ ਆਏ ਆ ਤਸੱਲੀ ਨਾਲ ਬੀਜੀ ਆ, ਹੁਣ ਦੇਖਦੇ ਆ।
ਹੁੱਲ ਝੋਲੇ ਆਉਂਦੇ ਰਹਿੰਦੇ ਆ ਇੰਨੇ ਕੁ ਤਾਂ।
ਇਹ ਤਾਂ ਚੱਲੀ ਜਾਇਆ ਕਰਦੇ ਕੰਮ ਘਾਟੇ ਵਾਧੇ।
ਹੋਰ ਕੀ।
ਉਹ ਅੱਗੇ ਇਹਨੇ ਮੇਰੀ ਜਾਨ ਲੈਣੀ ਕਰੀ ਪਈ ਹੈ।
ਕਿਆ ਹੋ ਗਿਆ ਤੈਨੂੰ?
ਕਸੂਰ ਬੀਜ ਦਾ ਕਹਿੰਦਾ ਤੇਰਾ ਕਸੂਰ ਮੈਨੂੰ ਤੇਰੇ ਵੇਰੇ ਹੀ ਕਹੀ ਜਾਂਦਾ ਕਸੂਰ ਬੀਜ ਦਾ।
ਬੀਜ ਗਲਤ ਆ, ਦਿਖਾਇਆ ਮੈਨੂੰ ਬੀਜ ਹੁਣੀ ਨੇ।
ਹਾਂ ਮੈਂ ਸਾਰੇ ਦਾਣੇ ਚੱਕ ਕੇ ਦਿਖਾਏ ਇਹਨੂੰ।
ਗੱਲ ਸੁਣ ਮੇਰੀ ਹੁਣ, ਇਹ ਵੀ ਸ਼ੱਕ ਨਿਕਲ ਜੂਗਾ ਹੁਣ। ਹੁਣ ਖੇਤ ਐ ਤਾਂ ਪਹਿਲਾਂ ਨਾਲੋਂ ਸੁੱਕੇ ਗਏ ਜ਼ਿਆਦਾ ਜੇ ਦੇਖਿਆ ਜਾਵੇ।
ਹੋਰ
ਜੰਮੂ ਦੇਖੀ ਦੇਖੀ ਜੋ ਬੀਜ ਦਾ ਫਰਕ ਤਾਂ।
ਹਾਂ,
ਦੇਖ ਜਦ ਬੀਜ ਦੇ ਤੇ ਨਾ ਇੰਨੀ ਗਿੱਲ ਤਾਂ ਜਦ ਵੱਧ ਚਮਕਦੀ ਤੇ ਇਹਦੇ ਨਾਲੋਂ।
ਇਹਦੇ ਨਾਲ ਤੇ ਜ਼ਿਆਦਾ ਗਿੱਲ ਚਮਕਦੀ ਆ, ਤਾਂ ਬੀਜੀ ਆ।
ਸਾਲਾ ਪਾਣੀ ਹੋ ਗਿਆ ਕਿੱਧਰ ਹੈ?
ਹਾਂ, ਜਾਂ ਬੀਜੀ ਆ ਇਹਦੇ ਨਾਲੋਂ ਵੱਧ ਗਿੱਲ ਚਮਕਦੀ ਤੀ, ਇੰਨਾ ਤਾਂ ਹੁਣ ਨਹੀਂ ਚਮਕਦਾ ਇਹ ਉੱਪਰ ਜਿੰਨਾ ਮਤਲਬ ਜਾ ਚਮਕਦਾ ਤਾਂ ਗਿੱਲਾ।
ਉਹੀ ਤੈਨੂੰ ਦੱਸਦਾ ਯਾਰ,
ਉਹ ਕਣਕ ਵਾਸਤੇ ਦਾ ਗਿੱਲ ਬਹੁਤ ਆ।
ਉਹ ਹੋ ਜਾਂਦਾ ਭਾਈ ਸਾਡੇ ਨਾਲ ਹੋ ਲਿਆ ਇੱਕ ਵਾਰੀ,
ਉਹ ਹੋਈ ਉਹ ਹੋਈ ਜਾਂਦਾ, ਇਹਦਾ ਬਹੁਤ ਵਾਰ ਆਉਂਦਾ।
ਤੇਰੇ ਨਾਲ ਕਾ ਸਾਲੇ ਨਾਲ ਵੀ ਹੋ ਲਿਆ ਇੱਥੇ ਮੰਡ ਮੈਂ ਇੱਕ ਵਾਰੀ ਸਾਡੇ ਨਾਲ ਵੀ ਹੋ ਲਿਆ ਸਾਲਾ। ਕਿਆ ਕਰੀਏ ਹੁਣ, ਕਿੱਧਰ ਕਿ ਮੂੰਹ ਛਾਲ ਮਾਰੀਏ? ਮੰਨ ਕੇ ਚੱਲ ਵੀ ਸਾਢੇ ਚਾਰ ਸਵਾ ਚਾਰ ਕਿੱਲੇ ਤੇ ਹੋ ਸਵਾ ਤਿੰਨ ਰਹਿ ਗਏ ਜਿੱਦਣ ਵੱਢਣੇ ਬਸ।
ਸਵਾ ਤਿੰਨ ਰਹਿ ਗਏ।
ਕਿੱਲੇ ਦਾ ਖਰਚਾ ਤਾਂ ਹੋ ਲਿਆ ਦੁਬਾਰੇ।
ਹੋ ਵੀ ਹੋ ਵੀ
ਤੀਹ ਹਜ਼ਾਰ ਪਹਿਲਾਂ ਲੱਗ ਗਿਆ, ਤੀਹ ਹਜ਼ਾਰ ਹੁਣ ਲੱਗ ਜਾਣਾ, ਸੱਠ ਹਜ਼ਾਰ ਗਿਆ।
ਐ ਤਾਂ ਵੱਢਣੇ
ਚੱਲ ਪੰਜ ਹਜ਼ਾਰ ਰੁਪਇਆ ਘਟਾ ਦੇ, ਸਪਰੇਅ ਨਹੀਂ ਕਰਾਉਣੀ ਹੁਣ ਆਪਾਂ ਨੇ।
ਵੱਢਣੇ ਦਾ ਘਰ ਬਹੁਤ ਦੂਰ ਆ ਹਜੇ ਤਾਂ।
ਭਾਈ ਮੈਂ ਉਹ ਬੰਦਾ ਸੋਚਦਾ ਕੁਛ ਹੁੰਦਾ, ਬਣ ਕੁਛ ਜਾਂਦਾ,
ਹਲੇ ਕੁਝ ਨਹੀਂ ਪਤਾ ਬਾਈ ਕਿਆ ਲੈਣਾ।
ਬਾਣ ਕੁਸ ਜਾਂਦਾ।
ਸਮਝਿਆ? ਬੂਲਰ ਵਾਲਾ ਦੇ ਕੇ ਗਿਆ ਤਾਂ ਸਾਈ ਪੰਜਾਹ ਹਜ਼ਾਰ ਰੁਪਈਆ, ਉਹ ਤਾਂ ਸਾਲੀ ਇੱਧਰ ਹੀ ਲੱਗ ਲਈ।
ਹੂੰ, ਉਹ ਤਾਂ ਹੀ ਦੇਖਿਆ ਤਾਂ ਤਾਂ ਹੀ ਦੇਖਿਆ ਤਾਂ ਉਹ ਪੈਸੇ ਕਹਿੰਦੇ ਵੀ ਰੱਬ ਆਪੇ ਬਣਾ ਦਿੰਦਾ ਵੀ ਕਿੱਧਰ ਦਾ ਖਰਚਾ ਹੋਊਗਾ।
ਗੱਲ ਤਾਂ ਠੀਕ ਹੈ। ਇਹਦਾ ਕੰਮ ਇਹ, ਉਹਦੇ ਪਰ ਤਾਂ ਹੋਰ ਆਸਾਂ ਰੱਖਿਆ ਵੇ ਤੇ ਅਸੀਂ, ਉਹਦੇ ਪਰ ਹੋਰ ਆਸਾਂ ਨਹੀਂ ਸਾਡੀਆਂ।
ਹਾਂ ਉਹੀ ਗੱਲ ਆ।
ਚੱਲ ਹੋਰ ਆਈ ਲਈ ਜਾਣਾ ਇਹਦਾ ਕੰਮ।
ਚਲੋ
ਫਰਕ ਇਹ ਆ, ਉੱਥੇ ਸੁਪਰ ਸੀਡਰ ਬੰਨਿਆ ਆਪਾਂ, ਉੱਧਰ ਬੀਜੀ ਤਿੰਨ ਸੌ ਤਿੰਨ ਬੀਜ ਪਰਾਂ, ਉਹ ਸਾਰੀ ਜੰਮੀ ਹੋਈ ਐ ਸਾਈਡ ਦਿਖਦੇ ਆ।
ਹੂੰ, ਸਾਰੀ ਜੰਮੀ ਹੋਈ ਆ।
ਬਿੰਦਰ ਦੀ ਸਾਰੀ ਜੰਮੇ।
ਤੇ ਹੋਰ ਦੇਖ ਅੱਗੇ ਸਾਡੀ ਗਿਆਰ੍ਹਵੇਂ ਬਾਰ੍ਹਵੇਂ ਦਿਨ ਨਿਕਲੀ ਸੀ, ਕਹਿੰਦੇ ਵੀ ਡੂੰਗੀ ਪੈ ਗਈ।
ਹਾਂ ਤਾਂ ਸੱਤੇ ਬਾਅਦ ਵੀ ਜੀ ਹੈ।
ਥੋਤੇ ਬਾਅਦ ਬੀਜੀ ਆ ਕਣਕ ਵੀ ਹੋਸ਼ੀ ਪਾਈ ਆ।
ਹਾਂ
ਜੰਮੇ
ਇਹਦੇ
ਹਾਂ ਇਹ ਸਾਲ
ਸਾਰੀ।
ਨਾਲ
ਦੇਖਦੇ ਵਾਲੇ।
ਹੂੰ, ਬਹੁਤ ਉੱਛੀ ਭਾਈ ਕਣਕ।
ਪੁੱਛ ਲੈ ਇਹਨੂੰ, ਕਣਕ ਹੋਸ਼ੀ ਪਾਈ ਆ। ਮੈਂ ਹਜੇ ਇਹਨਾਂ ਨੂੰ ਕਹਿੰਦਾ ਮੈਂ ਤੁਸੀਂ ਹੋਸ਼ੀ ਪਾਈ ਜਾਂਦੇ ਕਣਕ।
ਉਹ ਚਾਹ ਹੈਗੀ ਹੋਰ?
ਉਹ ਜ਼ਮੀਨ ਦਾ ਵੀ ਫਰਕ ਪੈ ਜਾਂਦਾ, ਤੁਹਾਡੇ ਜ਼ਮੀਨ ਬਹੁਤ ਸੋਹਣੀ ਆ।
ਹਾਂ ਜ਼ਿਆਦਾ ਬਹੁਤ ਪਈ ਆ। ਸਾਡੇ ਜ਼ਮੀਨ ਦਾ ਫਰਕ ਆ, ਸਾਡੇ ਤਾਂ ਸੁਹਾਗਾ ਮਾਰਨ ਦੀ ਲੋੜ ਨਹੀਂ ਇੱਕਣਾ, ਜ਼ਮੀਨ ਦਾ ਬਹੁਤ ਫਰਕ।
ਉਹ ਭਈਏ ਕਦ ਕਹਿੰਦੇ ਗੰਨੇ ਵਾਲੇ? ਹਾਂ
ਦਸ ਹਜ਼ਾਰ ਰੁਪਈਆ ਪਾਇਆ ਪਾਤਾ, ਸੱਤ ਪਹਿਲਾਂ ਲੈ ਕੇ ਤਿੰਨ ਹੁਣ ਪਵਾ ਲਿਆ ਕਿਰਾਏ ਦਾ।
ਲੈ ਵੀਹ ਹੋ ਗਿਆ ਇਹਦਾ।
ਨਾ ਨਾ ਨਾ, ਦਸ ਹਜ਼ਾਰ ਰੁਪਈਆ ਪਾਇਆ ਟੋਟਲ।
ਅੱਛਾ
ਆ ਇੱਕ ਅੱਧੇ ਦਿਨ ਚ ਆ ਜਾਣਾ ਬਸ, ਉਹਨਾਂ ਤਿਆਰੀ ਆ
ਕਾ ਜੋ ਹੁਣ।
ਯਾਰ ਇਹਨਾਂ ਨੇ ਕੰਮੇ ਫੜ ਲਿਆ। ਮੈਂ ਬਹੁਤ ਜਣਿਆਂ ਤੇ ਇਹ ਗੱਲ ਸੁਣੀ ਆ,
ਹਾਂ
ਭਈਆਂ ਦਾ।
ਪੈਸੇ ਪਹਿਲਾਂ ਪਾਉਣ ਲੱਗ ਗਏ।
ਉਹ ਭਈਏ ਵੀ ਕਿਆ ਕਰਨ ਬਾਈ, ਆਪਣੇ ਵਾਲਾ ਹੀ ਕੰਮ ਹੈ।
ਆਹੋ ਇਹ ਵੀ ਆ।
ਖਰਚਾ ਥੋੜਾ ਬਹੁਤ ਹੈ ਹਰੀਤ
ਉਦਣ ਲਾਲੀ ਦੱਸੇ ਮੰਡੀ 'ਚ ਕਹਿੰਦਾ ਸੱਤਰ ਹਜ਼ਾਰ ਲੈ ਗਏ, ਹਜੇ ਮੰਡੀ ਸ਼ੁਰੂ ਹੋਈ ਨੂੰ ਥੋੜੇ ਦਿਨ ਹੋਏ ਤੇ,
ਅੱਜ ਮੇਰਾ ਬਟੂਆ ਖਾਲੀ ਹੈ ਜਮਾਂ ਹੀ, ਦਸ ਰੁਪਏ ਮੱਥਾ ਟੇਕਣ ਜੋਗੇ ਆ ਉਹਦੇ ਚ।
ਹੈ।
ਮੰਡੀ ਸ਼ੁਰੂ ਹੋਈ ਨੂੰ ਹਜੇ ਥੋੜੇ ਦਿਨ ਹੋਏ ਤੇ।
ਹੈਲੋ, ਅੱਜ ਮੇਰਾ ਬਟੂਆ ਖਾਲੀ ਹੈ, ਮੈਨੂੰ ਕਹਿੰਦੇ ਲੈ ਕੇ ਲਿਆ ਕੇ ਦਓ। ਮੈਂ ਮੇਰਾ ਬਟੂਆ ਖਾਲੀ ਦਸ ਰੁਪਏ ਵਿੱਚੋਂ ਵੀ ਮੱਥਾ ਮੁੱਥਾ ਟੇਕਣ ਰੱਖੇ ਵੇ। ਜਿੱਦਣ ਭਰਨੇ ਆ ਫਿਰ ਭਰ ਵੀ ਜਾਂਦਾ, ਜਿੱਦਣ ਖਾਲੀ ਹੋਗਾ ਖਾਲੀ ਹੋ ਗਿਆ।
ਹਲੇ
ਮੇਰਾ ਪਤਾ ਕਿਆ ਚੱਕਰ ਹੈ?
ਖੇ ਖੇਤੀ ਖੇਤੀ ਸਿਸਟਮ ਇਹੋ ਜਿਹਾ।
ਹੈਲੋ ਹੋਰ ਜੀ ਦਾ ਇੱਕ ਸਾਲਾ ਕੰਮ ਹੋਰ ਆ ਫਾਹਾ।
ਇਹ ਇਹ ਸਾਲੇ ਫੋਨ ਮਾ ਤੇ ਵਰਤ ਲੈਂਦੇ ਆ, ਮੇਰੇ ਹੁੰਦੇ ਬਟੂਏ ਮਾ। ਜਾਂ ਹੁਣ ਕੋਈ ਵਜ੍ਹਾ ਸੌਦਾ ਲੈਣਾ, ਮੇਰੇ ਬਟੂਏ ਨੂੰ ਪੈਣਾ ਇਹਨਾਂ ਨੇ।
ਤੂੰ ਤੂੰ ਐਂ ਕਰ, ਤੂੰ ਵੀ ਆਪਣਾ ਆਨਲਾਈਨ ਕਰਾ ਲੈ ਫੋਨ 'ਚ।
ਉਹ ਸਾਲਾ ਮੈਨੂੰ ਪਤਾ ਹੀ ਨਹੀਂ ਕਿਸੇ ਹੋਰ ਨੂੰ ਪੈ
ਮੈਂ ਤਾਂ ਕਿਹਾ ਮੈਂ ਚਲਾ ਤੂੰ,
ਨਹੀਂ,
ਜਾਊਗਾ ਵਿੱਚ ਤਾਂ।
ਮੈਂ ਇਹਨੂੰ ਕਿਹਾ ਯਾਰ ਚਲਾਉਣੇ, ਉਹਨੂੰ ਕਿਹਾ ਚਲਾਉਣੇ ਨੂੰ।
ਇਹਦਾ ਰਹਿਣ ਦੇ।
ਲੈ ਮੈਨੂੰ ਨਹੀਂ ਪਤਾ ਇਹ ਜਿਹੀ ਗੱਲਾਂ ਦਾ।
ਉਹ ਗੱਲ ਸੁਣ, ਉਹਦਾ ਫੋਨ ਉਹੀ ਕਹਿੰਦਾ।
ਉਧਰ ਸਾਲਾ ਦੂਆ ਸਕੂਲ ਤੇ ਆਉਣ ਲੱਗਾ, ਉਹ ਵੜ ਜਾਂਦਾ। ਮੈਂ ਮੇਰੀ ਕਹਿੰਦਾ ਮੈਂ ਪੈਸੇ ਤਾਂ ਹੈ ਨਹੀਂ, ਕਹਿੰਦੇ ਮੇਰੇ ਪਾਤੇ ਮਾਈ ਮਤੇ ਮੇਰੇ ਨਹੀਂ ਹੈਗੇ ਸਾਲੇ ਦੇ ਮਾਂ।
ਹਾਂ, ਇਹ ਵੀ ਗੱਲ ਇਹ ਵੀ ਗੱਲ ਠੀਕ ਆ।
ਖਾਤਾ ਚੱਲਦਾ ਤਾਂ ਹੈਗਾ, ਨਾ ਲਿਖਾ, ਖਾਤੇ ਚੱਲਦੇ ਆ
ਹਾਂ
ਨਹੀਂ, ਉਹਦਾ ਫੋਨ ਮੁੰਡਾ ਖੇਲਦਾ ਗੇਮਾਂ, ਹੋਰ ਫੋਨ ਚੜਾ ਦੂਗਾ ਉਹ, ਕੋਈ ਪਤਾ ਨਹੀਂ ਹੁੰਦਾ।
ਨਾ ਨਾ ਬਾਈ, ਮੈਂ ਤਾਂ ਨਹੀਂ, ਮੈਂ ਨਹੀਂ ਇਹ ਜਿਹੇ ਕੰਮ ਕਰਦਾ ਪੁੱਠਾ ਜਾ।
ਤੂੰ ਰਹਿਣ ਦੇ ਪਰੇ।
ਮੈਨੂੰ ਤਾਂ ਏਟੀਐਮ ਵੀ ਦਿੱਤੇ ਵੇ ਬੈਂਕ ਵਾਲੇ ਨੇ, ਦੂਏ ਸਾਲੇ ਵੀ ਪੈਸੇ ਕਢਾਉਣ ਨੂੰ ਇਹਦੇ ਪਰ ਕਢਵਾ ਲਿਆ ਕਰੋ।
ਹੂੰ।
ਮੈਂ ਤਾਂ ਸਾਲੇ ਉਹ ਵੀ ਨਹੀਂ ਚਲਾਏ, ਮੈਂ ਮੈਨੂੰ ਪਤਾ ਹੀ ਨਹੀਂ ਜ਼ਿਆਦਾ।
ਨਾ ਨਾ, ਸਾਡੇ
ਬਾਈ। ਹੁਣ ਆਪਣੇ ਖਾਤੇ ਚੋਂ ਤਾਂ ਇਹਨੇ ਪੈਸੇ ਕਢਾਉਣੇ, ਮੈਂ ਥੋੜੋ ਕਢਾ ਕੇ ਲਿਆ ਕੇ ਦੇਣੇ, ਉਹਨੇ ਕਢਾ ਲਵੇ
ਜੇ ਸਾਲੇ ਮੇਰੇ ਖਾਤੇ ਮੈਂ ਆਉਂਗਾ ਤਾਂ ਹੀ ਹੈ, ਖਾਤੇ ਸਾਲੇ ਸਾਰੇ ਜਿਹੜੇ ਤੇਰੇ ਖਾਤੇ ਮੈਂ ਆਉਣ ਲੱਗ ਗਏ।
ਖਾਤੇ ਨਹੀਂ ਆਉਂਦੇ। ਤੈਂ ਲਵਾਏ ਆ ਖਾਤੇ ਮੇਰੇ ਤਾਂ ਲੱਗੇ, ਹੁਣ ਨਾ ਲਵਾਉਂਦਾ ਹੋਰ ਰੀਤ।
ਹਾਂ,
ਮੇਰੇ ਵਾਲ ਤਾਂ ਲਿਮਟ ਵਾਲੇ ਰਹਿ ਗਏ ਬਸ, ਵੀ ਤਾਰੀ ਜਾ ਤੂੰ
ਤੇਰੀ ਤਾਂ ਕਰਜ਼ਾ ਮਾਫੀ ਕਰਾਉਣ ਨੂੰ ਫਿਰਦਾ ਏ।
ਬਸ, ਲਿਮਟ ਵਾਲੇ ਵੀ ਤੂੰ ਵਿਆਜਦਾਰੀ ਆਪਣਾ ਚੁੱਪ ਕਰਕੇ।
ਆ ਤਾਂ ਹੀ ਅੱਕੇ ਹੋਏ ਆ।
ਹਾਂ ਚੱਲ ਲੈਣਾ ਵੀ ਆਪਾਂ ਨੇ ਕਿਆ ਏ, ਬਹੁਤ ਖਰਚਾ ਸਾਲਾ।
ਖਰਚਾ ਬਾਈ ਟੱਬਰਾਂ 'ਚ ਖਰਚੇ ਵੀ ਬਹੁਤ ਆ, ਜੇ ਆਪਾਂ ਕਹੀਏ ਵੀ ਇਨਕਮ ਆ, ਖਰਚਾ ਵੀ ਬਹੁਤ ਆ ਬਾਈ, ਬਹੁਤ ਖਰਚਾ ਸਾਲਾ।
ਨਹੀਂ, ਤੈਨੂੰ ਮੈਂ ਹੋਰ ਦੱਸਾਂ, ਅਸੀਂ ਉਧਰ ਇਟਲੀ, ਉੱਥੇ ਨਾ ਜੇ ਸੌ ਮਤਲਬ ਮਾਰਕੀਟ ਚਲੇ ਜਾ, ਨਾਰਮਲ ਜੇ ਜਿੱਕਣਾ ਤੁਸੀਂ ਦੁਕਾਨ ਤੇ ਲਿਆਉਨੇ ਆ, ਉੱਥੇ ਕਦੇ ਵੀਹ ਰੁਪਈਏ ਬਣਨੇ, ਕਦੇ ਪੱਚੀ ਬਣਨੇ।
ਹੂੰ
ਆਪਾਂ ਨੂੰ ਇਹ ਬਹੁਤ ਫਰਕ ਪੈਂਦਾ, ਉੱਥੇ ਵੀਹ ਪੱਚੀ ਦੇਣ ਲੱਗੇ ਤਕਲੀਫ ਨਹੀਂ ਹੁੰਦੀ।
ਹੂੰ
ਹੂੰ
ਉਰੇ ਉਹਨਾਂ ਦੇ ਦੇਖ ਲੈ, ਤੂੰ ਦੋ ਹਜ਼ਾਰ ਦੇ ਸੌਦੇ ਲੈ ਕੇ ਨਿਕਲਣਾ, ਤੂੰ ਕਹੇ ਦੋ ਹਜ਼ਾਰ ਲੱਗ ਗਿਆ।
ਪੱਚੀ ਸੌ ਰੁਪਿਆ ਹੋ ਗਿਆ ਮੰਨ ਲਾ।
ਉਹੀ ਗੱਲ ਆ।
ਹੂੰ ਹਾਂ, ਤੁਹਾਨੂੰ ਉੱਥੇ ਤਕਲੀਫ ਨਹੀਂ ਹੋਣੀ।
ਮੈਂ ਤਾਂ ਚੋਰ ਗਈਆ ਜਿਵੇਂ ਪਾ ਕੇ ਰੱਖਦਾ ਬਟੂਏ 'ਚ।
ਹਾਂ, ਆਪਾਂ ਖਿਜੇ ਹੋਏ ਆ ਸੌ ਪੰਜਾਹ ਪਰ
ਓ ਹਜੀਤ, ਮੈਂ ਤਾਂ ਬਟੂਏ 'ਚ ਚੋਰ ਗਈਆ ਵੀ ਪਾ ਕੇ ਰੱਖਦਾ ਇੱਕ ਅੱਧਾ ਨੋਟ ਪੰਜ ਸੌ ਦਾ, ਉਹ ਵੀ ਸਾਲੇ ਨਿਕਲ ਗਿਆ ਕੱਲ।
ਆ ਬੱਚੇ ਕਦੇ ਆ ਜਾਂਦਾ।
ਮੈਂ ਚੱਲ ਕਿਤੇ ਕੰਮੇ ਆ ਜਾਂਦਾ, ਜੇ ਘੱਟ ਵੱਧ ਤੇਲ ਇਹ ਹੈ ਨਹੀਂ ਤਾਂ ਅਗਲੇ ਕੰਪਿਊਟਰ ਕਰਨ ਉਹ ਤਾਂ ਸਾਲਾ ਤੇਲ ਪਾਉਣਾ। ਮੈਂ ਹੁਣ ਕਿਆ ਕਰਾਂ, ਜਿਹੜਾ ਹੈਗਾ ਤਾਂ ਪੰਜ ਸੌ ਦਾ ਉਹਦਾ ਤੇਲ ਪਵਾ ਲਿਆ।
ਨਾ ਨਾ, ਉਹਨਾਂ ਦਾ ਸਕੈਨਰ ਦੀ ਫੋਟੋ ਖਿੱਚ ਕੇ ਇਹਨੂੰ ਪਾਤੀ ਗਾਂ ਵਾਸਤੇ।
ਜਦੇ ਨੂੰ ਨਾ ਮੇਰੀ ਨਾ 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 ਇਹਨੂੰ ਕਿਹਾ, ਉਹਨੂੰ ਪੰਪ ਵਾਲੇ ਨੂੰ ਵੀ ਕਿਹਾ ਵਾ ਮੈਂ ਮੈਂ ਪਾਉਂਦਾ ਨਹੀਂ ਟਰੈਕਟਰ ਮੈਂ ਤੇਲ ਯਾਰ, ਅਗਲੇ ਨੂੰ ਪਤਾ ਵੀ ਕਿਹੜਾ ਬੰਦਾ ਕਿਹਾ ਜਾਂ ਦੇਣੇ ਵਾਲਾ ਹੈਗਾ ਕਿ
ਨਹੀਂ ਆਏ ਤਾਂ ਮੈਨੂੰ ਪੈਟਰੋਲ ਪੰਪ ਵਾਲਾ ਜਵਾਬ ਨਹੀਂ ਦਿੰਦਾ।
ਆਹ ਉਹ ਤਾਂ ਹੈ।
ਨਹੀਂ ਦੇਣੇ ਵਾਲਾ, ਕੋਈ ਨਹੀਂ ਜਵਾਬ ਦੇ ਸਕਦਾ।
ਆਏ ਤਾਂ ਬਾਜੀ ਵਾਰ ਮੈਂ ਵੀ ਲੱਗ ਕੇ ਲੈ ਕੇ ਲੱਗ ਜਾਂਦਾ।
ਮੈਂ ਤਾਂ ਕਿਹਾ ਮੈਂ ਜੇ ਕੋਈ ਚੀਜ਼ ਹੁੰਦਾ ਲੋੜ ਹੁੰਦੀ ਆਪਣਾ ਲਈਏ ਕਰ ਉੱਥੇ ਤੇ।
ਹੂੰ
ਹੁਣ ਮੈਂ ਕਿੱਥੇ ਤੇ ਸਕੈਨਰ 'ਚ ਪਾ ਦਵਾਂ ਉੱਥੇ ਤੇ,
ਆਹੋ, ਨੇੜੇ ਵਾਲੀ ਮਾਰਕੀਟ ਦਾ ਫਰਕ ਹੁੰਦਾ ਹੁਣ।
ਪਰ ਸਾਲਾ ਆਹ ਗਲਤ ਹੈ ਸਕੈਨਰ ਵਾਲਾ ਕੰਮ, ਪੈਸਾ ਨਹੀਂ ਖੜਦਾ ਇਹ 'ਚ, ਮੈਂ ਦੇਖ ਲਿਆ।
ਇਹ ਤਾਂ ਨਾਲ ਦੀ ਨਾਲ ਚੱਲੀ ਜਾਣੇ ਤੇਰੇ
ਹਾਂ, ਇਹ ਸਰਕਲ ਹੀ ਘੁਮਾਉਂਦਾ ਬਸ।
ਹੂੰ ਇਹ ਬੈਂਕ ਮਾ ਹੋਊਗਾ ਬੰਦਾ ਦੋ ਤਿੰਨ ਦਿਨ ਉਈਓ ਕੱਢ ਦਿੰਦਾ ਵੀ ਲਿਆ ਛੱਡ ਲਿਆਉਂਗੇ ਲਿਆਉਂਗੇ, ਇੱਕ ਨੇ ਹੱਥ ਘੁੱਟ ਘੱਟ ਕੇ ਸਾਰ ਜਾਂਦਾ।
ਵੀ ਛੱਡ ਕਿਹੜਾ ਜਾਊਗਾ, ਕਿਹੜਾ ਜਾਊਗਾ, ਕਿਹੜਾ ਜਾਊਗਾ। ਸਾਡੇ ਵਾਲਾ ਬੰਦਾ ਉਹ ਸਾਡੇ ਇੱਕਣੇ ਚੱਲਦਾ ਕੰਮ,
ਇਹ ਸਾਲਾ ਜਿਹਾ ਫੋਨ ਮਾ ਦੇਖਦੇ ਜਦੇ ਠਾ ਉਂਗਲੀ ਮਾਰਨੀ ਚੱਲ ਬਾਹਰ ਹੈ।
ਤੇਰਾ ਰੱਖਿਆ ਵਾ ਮੈਂ ਪੰਦਰਾਂ ਹਜ਼ਾਰ ਰੁਪਈਆ ਪਿਆ ਏ।
ਸਾਡੇ ਇੱਕਣੇ ਚੱਲਦਾ ਕੰਮ। ਉਹ ਕਹਿੰਦਾ ਲਾ ਦਸੀ ਆਉਣੇ ਵਾਲੀ ਆ, ਬਸ ਮਿਲ ਜਣੇ ਦੁੱਧ ਵਾਲੇ, ਤਿੰਨ ਚਾਰ ਦਿਨ ਆਇਆ ਕੱਢ ਦੇ।
ਹਾਂ ਆਹੋ, ਬੰਦਾ ਵਧੀਆ ਸੋਚ, ਜੇ ਬੰਦਾ ਏਦਾਂ ਸੋਚ ਕੇ ਚੱਲੇ ਨਾ, ਹੈ ਠੀਕ ਹੈ ਯਾਰ।
ਇਹਦੇ ਤਾਂ ਦੁੱਧ ਵਾਲੇ ਵੀ ਖਾਤੇ 'ਚ ਜਾਂਦੇ ਆ। ਦੁੱਧ ਵਾਲਾ ਭਾਈ ਖਾਤਾ ਇਹਦੇ ਕੋਲ ਹੈ।
ਹਾਂ, ਸੌ ਨਹੀਂ, ਦੁੱਧ ਕਿੰਨਾ ਕੁ ਮਿਲਦਾ ਤੁਹਾਡਾ?
ਦੱਦਾ ਵਾਲਾ ਖਾਤਾ ਮੇਰੇ ਕੋਲ ਹੈ ਸਾਲਾ, ਕਿਆ
ਮੈਂ ਦੁੱਧ ਸੋਹਣਾ ਪੈ ਜਾਂਦਾ, ਚਾਰ ਹਜ਼ਾਰ ਦੀ ਦਸੀ ਹੋ ਜਾਂਦੀ ਆ।
ਚਾਰ ਪੰਜ ਹਜ਼ਾਰ ਦੀ ਦਸੀ ਚੱਲ ਹੋ ਜਾਂਦੀ ਹੈ।
ਉਹ ਕਿਆ ਯਾਰ, ਫਿਰ ਚਾਰ ਪੰਜ ਹਜ਼ਾਰ ਦੇ ਨਾਲ ਡੰਗਰ ਖਾ ਜਾਂਦੇ।
ਉਹ ਦਸੀ ਥੋੜੀ ਹੈ ਤੇ ਜਾਂ ਪੰਜ ਹਜ਼ਾਰ ਦੀ
ਚਾਰ ਪੰਜ ਪੰਜ ਹਜ਼ਾਰ ਦੱਸ ਲੈ।
ਥੋੜੀ ਦਸੀ ਅੱਜ ਤੇਰੇ ਕੋਲ ਇਕੱਲੇ ਵਾਸਤੇ।
ਮੈਨੂੰ ਪੁੱਛਦਾ ਮੈਨੂੰ ਹੈ, ਮੇਰੇ ਤਾਂ ਸਾਲਾ ਫੀਡ ਨੂੰ ਦੇਣਾ, ਮੇਰੇ ਸਾਰੇ ਸੀਟ ਫੀਡ ਦੇ ਫੇਰ ਖੜੇ ਆ। ਇਹਨਾਂ ਨੂੰ ਫੇਰ ਚਲਾਉਣ ਦੇ ਵਿੱਚ ਕਹਿੰਦਾ ਲਿਆ ਰਹੇ ਨੂੰ ਫੀਡ ਦੁੱਧ ਵਾਲੇ ਵੈਸੇ।
ਚਾਰ ਪੰਜ ਹਜ਼ਾਰ ਤਾਂ ਕੋਈ ਜ਼ਿਆਦਾ ਨਹੀਂ ਬਾਈ,
ਯਾਰ ਸਰਕਲ ਆਇਆ ਚੱਲਣਾ ਬਾਈ।
ਹੈ
ਚਾਰ ਪੰਜ ਹਜ਼ਾਰ ਦੀ ਦਸੀ ਨਾਲ ਕੁਝ ਨਹੀਂ ਬਣਦਾ।
ਉਹ ਚਾ ਬਣਦਾ ਤਾਂ ਨਹੀਂ ਸਾਲਾ, ਨੂਨ ਤੇਲ ਤਾਂ ਮਾੜਾ ਮੋਟਾ ਚੱਲਦਾ ਹੀ ਹੈ, ਮਸਾਲਾ ਨਹੀਂ ਆਊ ਨੂਨ ਤਾਂ ਆਊਗਾ ਹੀ, ਨੂਨ ਤੇਲ ਤਾਂ ਆਊਗਾ ਹੀ।
ਰੋਟੀ ਖਾਂਦਾ ਵਧੀਆ, ਬਸ ਫੇਰ ਰੋਟੀ ਉਹ ਖਾਣੀ, ਹੋਰ ਕਾ ਖਾਣਾ ਤਾਂ।
ਮੂੰਹ ਤਾਂ ਖਾਈ ਜਾਣੀ, ਰੋਟੀ ਤਾਂ ਖਾਈ ਜਾਣੀ ਭਾਈ।
ਉਹ ਤਾਂ ਚੱਲੀ ਜਾਣੀ ਆ, ਉਹ ਤਾਂ ਚਾਹੇ ਸਰਕਲ ਸਾਰੇ ਬੰਦ ਹੋ ਜਾਣ, ਰੋਟੀ ਤਾਂ ਫੇਰ ਵੀ ਚੱਲੀ ਜਾਣੀ ਆ,
ਵਧੀਆ ਸਰਕਲ ਘੁੰਮਦਾ ਤੇਰਾ,
ਹੂੰ
ਇਹ ਨਹੀਂ ਖੜਦੀ ਹੁੰਦੀ।
ਉਹੀ ਤਾਂ ਹੈ, ਸਰਕਲ ਵਧੀਆ ਘੁੰਮ ਰਹੇ ਆਪਣੇ।
ਹਾਂ,
ਜਿਹੜੀ ਸਾਲੇ ਮਹਿੰਗਾਈ ਦੇ ਹਿਸਾਬ ਨਾਲ ਹੈ ਔਖਾ ਬਹੁਤ ਹੋਇਆ ਵਾ ਕੰਮ।
ਦੋ ਰੁਪਈਏ ਹੋਰ ਗਿਰ ਗਿਆ ਰੇਟ ਡਾਲਰ ਮੁਕਾਬਲੇ, ਡਾਲਰ ਚੁਰਾਸੀ ਹੋ ਗਿਆ, ਯੂਰੋ ਹੋਰ ਵੱਧ ਗਿਆ ਹੁਣ ਦੋ ਰੁਪਈਏ, ਚੁਰਾਸੀ ਹੋ ਗਿਆ।
ਤੇ ਸਾਡੇ ਸਾਡੇ ਵਾਲਾ ਡਾਊਨ ਹੋ ਜਾਂਦਾ ਹੈ।
ਰੁਪਈਆ ਡਾਊਨ ਹੈ, ਰੁਪਈਆ ਉੱਪਰ ਕਰਤਾ।
ਜਾਂ ਰੁਪਈਆ ਡਾਊਨ ਆਉਂਦਾ, ਯੂਰੋ ਮਤਲਬ ਵੀ ਯੂਰੋ ਦਾ ਉੱਥੇ ਹੀ ਖੜਾ ਆਪਣਾ ਇੱਕ ਜਗ੍ਹਾ, ਰੁਪਈਆ ਹੀ ਡਾਊਨ ਆਉਂਦਾ।
ਰੁਪਈਆ ਦਾ ਬਾਈ ਮਹਾਰਾਣੀ ਸੀ ਟਾਈਮ ਉੱਪਰ ਦਾ।
ਹੁਣ ਸਭ ਤੇ ਜਿਹੜਾ ਨਿਚਲਾ ਸਤਰ ਕਹਿੰਦੇ ਨੇ ਆ ਵੀ ਜਮੇ ਗਿਰ ਗਿਆ ਯਾਰ,
ਇਹ ਜਾਊਗਾ ਉੱਪਰ ਕਿ ਨਹੀਂ?
ਨਹੀਂ ਨਹੀਂ ਜਾਣਾ, ਇਹ ਤਾਂ ਖਤਮ ਹੋ ਗਿਆ।
ਇਹ ਤਾਂ ਖਤਮ ਹੁੰਦਾ ਜਾਂਦਾ ਮੁਲਕ, ਹੁਣ ਕਿੱਥੇ ਚਲੇ ਜਾਊ ਉੱਪਰ?
ਕਿੱਥੇ ਜਾਣਾ ਇਹ, ਕਿੱਥੇ ਜਾਊਗਾ?
ਤਾਂ ਹੀ ਸਾਲੀਆਂ ਚੁਆਨੀਆਂ ਠੇਨੀਆਂ ਖਤਮ ਹੋਈ ਜਾਂਦੀਆਂ,
ਉਹਦਾ ਨੌ ਪੰਜ ਦਾ ਸਿੱਕਾ ਖਤਮ ਹੋਈ
ਤਾਂ ਹੀ ਆਹੀ ਤਾਂ ਹੀ
ਤਾਂ ਹੀ ਇਹੀ ਵਜ੍ਹਾ ਤੇ ਹੁੰਦੀਆਂ ਇਹ।
ਜਾਂਦਾ।
ਆ ਮਹਿੰਗਾਈ ਹੋਰ ਕਿਆ, ਸੌ ਦੋ ਸੌ ਰੁਪਏ ਖੜਦਾ ਨਹੀਂ ਅੱਗੇ ਇੱਕ ਰੁਪਏ ਦੀ
ਪਾਕਿਸਤਾਨ 'ਚ ਪੰਜ ਹਜ਼ਾਰ ਦਾ
ਦੋ
ਵੈਲਿਊ ਸੀ,
ਨੋਟ ਆ, ਕਾਹਤੇ ਆ, ਉਹਦੀ ਵੈਲਿਊ
ਪੈਸੇ ਤੇ ਦੋ ਪੈਸੇ ਦੀ ਵੈਲੀ ਦੀ ਯਾਰ,
ਹੁਣ ਹੁਣ ਹੈ ਨਹੀਂ।
ਹੀ ਨਹੀਂ ਹੈਗੀ।
ਹੁਣ ਰੁਪਈਆ ਡਾਊਨ, ਰੁਪਈਆ ਡਾਊਨ ਹੋਇਆ ਵਾ ਨਾ,
ਦਸ ਪੈਸਾ ਪੰਜ ਪੈਸੇ, ਹੁਣ ਤਾਂ ਪੰਜਾਹ ਵੀ ਗਿਆ, ਅਠਾਨਵੇਂ ਪੰਜਾਹ ਪੈਸੇ ਵੀ ਗਏ, ਚੁਆਨੀ ਵੀ ਗਈ, ਰੁਪਈਆ ਰਹਿ ਗਿਆ।
ਜਿੰਨਾ ਜਿੰਨਾ ਛੋਟਾ ਨੋਟ ਹੋਊਗਾ ਉਨਾ ਸਮਝ ਲੈ ਵੀ ਦੇਸ਼ ਤਰੱਕੀ ਚ ਆ ਉਹ।
ਉੱਥੇ ਸੈਂਟੀਆਂ ਚੱਲਦੀਆਂ ਜੇ, ਇੱਕ ਪੈਸਾ ਦੋ ਪੈਸੇ,
ਫੇਰ
ਮੈਂ ਤਾਂ ਹੀ ਉਹਦੀ ਵੈਲਿਊ ਬਹੁਤ ਆ ਫਿਰ।
ਉੱਥੇ ਤਰੱਕੀ ਆ ਸੈਂਟੀਆਂ।
ਸਾਡੇ ਸਾਲਾ ਖਤਮ ਹੀ ਹੋ ਗਿਆ ਕੰਮ
ਹੁਣ ਐਂ ਦੇਖ ਲੈ, ਜੇ ਉੱਥੇ ਇੱਕ ਇੱਕ ਉਰੇ ਆਪਣਾ ਸੌ ਰੁਪਈਆ, ਆਪਣੀ ਸੌ ਦੀ ਵੈਲਿਊ, ਉੱਥੇ ਇੱਕ ਰੁਪਏ ਦੀ ਵੈਲਿਊ ਆ, ਇੰਨਾ ਫਰਕ ਹੈ।
ਐਂ ਤਾਂ ਸਾਡੇ ਪਾਕਿਸਤਾਨ 'ਚ ਵਾਧੇ ਜਾ ਗਏ
ਦੇਖੀ ਜਾਓ ਪਾਕਿਸਤਾਨ ਨੂੰ,
ਪਾਕਿਸਤਾਨ ਮੈਂ ਸਾਨੂੰ ਜਾਣ ਕੌਣ ਦਾ, ਪਾਕਿਸਤਾਨ ਚ
ਪਾਕਿਸਤਾਨ ਚ ਲੈ ਲਓ ਜਿਵੇਂ,
ਹੈ।
ਜਾਣ ਕੌਣ ਦਿੰਦਾ?
ਤੁਹਾਨੂੰ ਜਾਣ ਦਿੰਦਾ ਕੋਈ?
ਸਾਡੇ ਸਾਲਾ ਸਰਕਾਰਾਂ ਦੀਆਂ ਨੀਤੀ ਮਾੜੀਆਂ।
ਉਹਨਾਂ ਨੂੰ ਪੁੱਛ ਕੇ ਦੇਖ ਲੈ,
ਜਿੱਥੇ ਸਾਲੇ ਜਿੱਥੇ ਰੁਪਈਆ ਉੱਪਰ ਆ, ਉੱਥੇ ਊਂ ਨਹੀਂ ਵੜਨ ਦਿੰਦੇ ਸਾਨੂੰ।
ਚੱਕਰ ਦੱਸਾਂ ਸਾਨੂੰ ਤਾਂ ਬਾਈ ਕਿਆ ਏ, ਉਹ ਦੇਸ਼ ਰੱਜੇ ਹੋਏ ਆ ਜਿਹੜੇ ਉੱਥੇ ਰਾਜ ਕਰਦੇ ਆ ਉਹ ਬੰਦੇ।
ਸਾਨੂੰ ਨਹੀਂ ਵੜਨ ਦਿੰਦੇ ਆਣਾ, ਠੀਕ ਹੈ ਗੱਲ।
ਸਾਡੇ ਸਾਲੇ ਨੰਗ ਆ, ਨੰਗ ਬਣਦਾ ਏ, ਰੱਜ ਕੇ ਨਿਕਲਦਾ ਏ, ਆਹ ਕੰਮ ਹੈ।
ਰੱਜ ਕੇ ਨਿਕਲਦਾ, ਨਿਕਲਦਾ ਵੀ ਨਹੀਂ, ਫੇਰ ਵੀ ਨਿਕਲਦਾ ਉਹ।
ਹਾਂ, ਫੇਰ ਵੀ ਪੈਨਸ਼ਨਾਂ ਜਿੰਨੇ ਜਿੰਨੇ ਅਹੁਦੇ ਆ, ਜੇ ਐਮਐਲਏ ਚਾਰ ਬਣ ਗਿਆ ਉਹਨੂੰ ਚਾਰ ਪੈਨਸ਼ਨਾਂ ਏ,
ਉਹ ਤਾਂ ਬੰਦ ਹੋ ਗਈਆਂ, ਮੈਂ ਕਹਿੰਦਾ ਹੁਣ
ਹੁਣ ਹੋ ਗਈਆਂ
ਸਮਝ ਗਿਆ?
ਪੰਜਾਬ ਮਤਾ ਨਾ,
ਉਹ
ਬੰਦ, ਹੋ ਗਈਆਂ,
ਪੰਜਾਬ ਮਤਾ ਬੰਦ ਹੋ ਗਈਆਂ
ਤਾਂ ਕਰਤੀਆਂ ਦੇ ਉਹਨੇ ਭਗਵੰਤ ਮਾਨ ਨੇ, ਪੰਜਾਬ 'ਚ ਹੋਈਆਂ ਪਰ।
ਤਾਂ ਹੀ ਤਾਂ ਤਰੱਕੀ ਨਹੀਂ ਤਾਂ ਕਰਦਾ।
ਹੋ ਗਈਆਂ ਬੰਦ, ਚਾਹੀਦੀ ਬੰਦ ਯਾਰ, ਹੱਦ ਹੋ ਗਈ
ਹੂੰ
ਯਾਰ। ਜਾਂ ਇੱਕ ਪੈਨਸ਼ਨ ਲੱਗ ਗਈ ਬਸ, ਉਹਦੇ ਬਾਅਦ ਠੱਪ ਹੈ ਕੰਮ। ਹੋ ਆਪਣੇ ਪੈਨਸ਼ਨ ਢਾਈ ਸੌ ਮਿਲਦੀ ਹੈ, ਢਾਈ ਤਿੰਨ ਸੌ, ਢਾਈ ਤਿੰਨ ਕਿੰਨਾ ਹੁਣ ਭਲਾ ਪੰਜ ਸੌ ਹੈ
ਹੂੰ ਨਾ
ਪੰਜ ਸੌ ਰੁਪਏ ਦਾ ਪਤਾ ਨਹੀਂ, ਹਜ਼ਾਰ ਰੁਪਏ।
ਪੰਦਰਾਂ ਸੌ ਹੋ ਗਈ ਭਰਾਵਾ।
ਹੁਣ,
ਆਹੋ ਹਾਂ, ਪੰਦਰਾਂ ਸੌ ਆ।
ਮਹੀਨੇ ਦਾ। ਚੱਲ ਕੁੱਤਾ ਵਧਿਆ
ਚੱਲ ਪੰਦਰਾਂ ਸੌ ਹੀ ਲਾ ਲਾ ਤੂੰ।
ਹੂੰ
ਜਾਂ ਬੀਬੀ ਦੀ ਮੈਂ ਪੈਨਸ਼ਨ ਲਵਾਉਣੀ ਸੀ ਆ ਵਾਪੀ ਤੇ ਬਾਅਦ, ਕਹਿੰਦੇ ਪੈਨਸ਼ਨ ਹੋਰ ਤੋਂ ਨਹੀਂ ਲੈਂਦੀ, ਮੈਂ ਬੁਢੇਪਾ ਲੈਂਦੀ ਇੱਕ ਇਹ।
ਹਾਂ ਹਾਂ
ਕਹਿੰਦੇ ਚਾਹੇ ਆ ਫੌਜ ਵਾਲੀ ਬੰਦ ਕਰਾ ਦੋ, ਕਹੇ ਬੁਢੇਪਾ ਕਰਾ ਦੋ।
ਲੈ ਫੌਜ ਵਾਲੀ ਥੋੜੋ ਬੰਦ ਕਰਾਉਣੀ,
ਮੈਂ ਕਿਹਾ ਮੈਂ ਫੌਜ ਵਾਲੀ ਥੋੜੋ ਬੰਦ ਕਰਾਉਂਗਾ, ਮੈਨੂੰ ਕਰ ਦੋ ਬੰਦ ਢਾਈ ਸੌ ਨੂੰ।
ਹਾਂ ਠੀਕ ਆ, ਢਾਈ ਸੌ ਰੱਖ ਲੈ ਆਪਣਾ।
ਹਾਂ ਮੈਂ ਠੀਕ ਹੈ ਗੱਲ,
ਹਾਂ ਠੀਕ
ਅਸੀਂ ਕਿਆ ਕਰਾਉਣਾ ਢਾਈ ਸੌ ਰੁਪਏ ਚ।
ਮੈਂ ਮੂੰਹ ਕਿੰਨੀ ਦੇਖਾਂ, ਮੈਂ ਢਾਈ ਸੌ ਸਾਲੇ ਜਿਕੜਾ ਆਏ ਆਏ ਜਿਹੜਾ ਅਮਰੀਕਾ ਦੇ ਹੁੰਦੇ ਡਾਲਰ ਉਹ।
ਹਾਂ ਬਸ ਫੌਜ ਵਾਲੀ ਬੰਦ ਕਰਾ ਢਾਈ ਸੌ।
ਹਾਂ ਹਾਂ ਸਿੱਧਾ ਹੋ ਗਿਆ ਮੈਨੂੰ, ਕਹਿੰਦੇ ਇਹ ਬੰਦ ਕਰਾ ਦੇ, ਇਹ ਘਰ ਉਹ ਕਰਾ ਦੇ।
ਹਾਂ ਨਹੀਂ, ਔਰ ਇਹ ਕਾਨੂੰਨ ਗਲਤ ਆ ਬਾਈ, ਜਦ ਅਗਲੇ ਦਾ ਹੱਕ ਬਣਦਾ ਦੇਖ, ਫੌਜ ਵਾਲੀ ਮਿਲਦੀ ਉਹਨੂੰ ਨਾਨੇ ਕਰਕੇ, ਬਾਪੂ ਜੀ ਕਰਕੇ, ਬੁਢਾਪੇ ਦੀ ਉਹਦੀ ਆਪਣੀ ਲੱਗਣੀ ਆ, ਇਹ ਤਾਂ ਚਾਹੀਦੀ ਆ ਮਿਲਣੀ ਐ, ਥੋੜੀ
ਮੈਂ ਕਰ ਦੋ ਇਹਨੂੰ ਬੁਢੇਪਾ ਨੂੰ। ਹਾਂ ਹਾਂ ਹੋਰ
ਨਾ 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 ਨਾ, ਇਹਨਾਂ ਨੇ ਇਹ ਇਹਨਾਂ ਨੇ ਇਹ ਬੰਦ ਕਰਾਤੀਆਂ, ਆਪ ਨੂੰ ਚਾਰ ਚਾਰ ਲੈਂਦੇ ਆ, ਪੰਜ ਪੰਜ
ਮਤਲਬ ਹੋਣਾ ਚਾਹੀਦਾ ਵੀ ਉਹ ਕਰ ਉਹ ਆ। ਆਪ ਨੂੰ ਆਪ
ਉਹ ਫਿਰ ਲੀਡਰ
ਵੀ ਲੈਂਦੇ ਆ।
ਨਾ, ਬੰਦ ਹੋ
ਨੂੰ ਆਏ
ਹੈ ਉਹ, ਉਹ ਲੀਡਰ ਹੈ ਫੇਰ।
ਗਈਆਂ ਉਹ ਵੀ। ਇੱਕ ਹੁਣ ਇੱਕੇ ਆ, ਜਿੰਨੀ
ਹੋ
ਹੁਣ ਵਧੀਆ ਹੁਣ ਸਾਰੇ ਕੰਮ
ਵਾਰ ਮਰਜ਼ੀ ਐਮਐਲਏ ਰਿਹਾ ਤੂੰ ਤਾਂ ਪੈਨਸ਼ਨ ਇੱਕ ਆ।
ਸਾਡੇ ਐਮਐਲਏ ਬਣਾਇਆ ਜਾ ਝਾੜੂ ਵਾਲਾ, ਪਤਾ ਨਹੀਂ ਕੌਣ ਗਿਆ ਇਹਦੇ ਕੋਲ, ਕਹਿੰਦਾ ਮੈਨੂੰ ਤਾਂ ਪੈਨਸ਼ਨ ਤੱਕ ਮਤਲਬ ਤਾਂ ਲੱਗ ਗਈ ਤੇ ਦੱਸ।
ਬਸ ਠੀਕ ਆ ਫਿਰ।
ਵਧੀਆ ਕਾ ਇੰਨਾ ਵੀ ਵਧੀਆ ਭਗਵੰਤ ਮਾਨ ਨੇ
ਐਮਐਲਏ ਵਾਲੀ
ਯਾਰ ਗੱਲ ਸੁਣ,
ਕਰੀ ਹੈ ਬੰਦ, ਇਹ ਭਗਵੰਤ ਮਾਨ ਨੇ ਬੰਦ ਕਰੀ ਹੈ।
ਹੂੰ ਹੂੰ ਹਾਂ ਹਾਂ,
ਨਾ ਇੱਕ ਤਾਂ ਹੈਗੀ
ਇਹ ਨਹੀਂ ਕਰੀ।
ਵਧੀਆ, ਇੱਕ ਆਹ ਕੰਮ ਤਾਂ ਵਧੀਆ ਕਰਕੇ ਹੋ
ਐ, ਇੱਕ ਤਾਂ ਲੱਗਣੀ ਆ।
ਜਿੰਨੀ ਵਾਰ ਮਰਜ਼ੀ ਬਣੇ ਪੈਨਸ਼ਨ ਇੱਕ ਆ ਤੈਨੂੰ।
ਗਿਆ। ਹਾਂ ਠੀਕ ਹੈ ਯਾਰ, ਚਾਹੀਦੇ ਇਦਾਂ ਹੈ।
ਚਲੋ ਬਾਈ ਚਲੋ, ਹਿੰਮਤ ਮਾਰ, ਉੱਠ ਉੱਠ, ਥੈਲੀ ਚੱਕ ਉਧਰ ਤੂੰ ਬੀਜ ਦੀ ਨਾਲੇ।
ਚਲੋ ਚੱਲ, ਟਾਈਮ ਬਹੁਤ ਹੋ ਗਿਆ, ਟਰੈਕਟਰ ਧੋਣਾ ਹੈ। ਮੈਂ ਤਾਂ ਖੋਲੂਗਾ, ਛੱਡ ਥੈਲੀ।
ਚੱਲ ਬਾਈ ਵੀ
ਆਪਣਾ ਦੇ ਤਾਂ ਪੈਨਸ਼ਨਾਂ ਤਨਖਾਹਾਂ ਨਹੀਂ ਖਾ ਲਿਆ, ਇਹੀ ਨਹੀਂ ਪੂਰੇ ਹੁੰਦੇ ਕੰਮ ਆਪਣੇ ਦੇਸ਼ 'ਚ, ਤਾਂ ਹੀ ਤਾਂ ਆਪਣਾ ਬੁਰੇ ਹਾਲ ਹੈ ਦੇਸ਼ ਦਾ।
ਚੱਲ ਹਲਵੀਰ, ਆਪਣੇ ਉਰੇ ਨਾ ਜਿਹੜਾ ਬੰਦਾ ਥੱਲੇ ਨੂੰ ਜਾ ਰਿਹਾ ਉਹ ਥੱਲੇ ਨੂੰ ਜਾ ਰਿਹਾ, ਜਿਹੜਾ ਉੱਪਰ ਨੂੰ ਜਾ ਰਿਹਾ ਮਾਇਆ ਚ ਉੱਪਰ ਨੂੰ ਜਾ ਰਿਹਾ, ਬਸ ਆਹੀ ਕੰਮ ਹੈ ਬਸ ਆਪਣੇ ਚਕਾਨਦਾਰ ਜੀ ਤੇ ਯਾਰ।
ਫਿਰ ਆਹੀ ਚੱਕਰ ਆ। ਆ ਗਿਆ। ਠੀਕ ਹੈ, ਮੈਂ ਇਹਦਾ ਕੰਡੇ ਪਰ ਵਜਨ ਕਰ ਦੇਣਾ, ਆਉਂਦਾ ਹੋਇਆ ਖਾਲੀ ਦਾ ਵਜਨ ਕਰਾ ਲਈ, ਜਾਂਦਾ ਹੋਇਆ ਪਾਈ ਪਾਈ ਦਾ ਕਰਾ ਲਈ, ਬਸ ਗੱਲ ਖਤਮ।
ਕਿਤੇ ਉਹ ਵੀ ਨਾ ਕਿਸੇ ਵੀਡੀਓ ਦੇਖੀ, ਕਹਿੰਦਾ ਜਿਹੜਾ ਲੋਹਾ ਪੁਰਾਣਾ ਹੈ, ਕਿਹੜੀ ਵੀਡੀਓ ਦੇਖਦੇ ਤੇ ਉਦਣ, ਇਹ ਕਰਮ ਵਾਲਾ ਹੁੰਦਾ ਕਹਿੰਦਾ, ਇਹ ਵੀ ਵੇਚਣਾ ਕਹਿੰਦਾ। ਉਹਨੂੰ ਕਰ
ਕਿ ਨਾ ਵੇਚ ਫਿਰ ਤੂੰ ਘੇਰ ਲਈ, ਮੈਂ ਠੀਕ ਕਰਾ ਲੈਣਾ, ਜਦ ਤੈਨੂੰ ਲੋੜ ਆ ਘੇਰ ਲਈ ਬਸ।
ਦਾਣਾ ਤੇ ਵੀ ਮਰੀਜ਼ ਵਾਂਗ ਹੋਇਆ ਵਾ।
ਠੀਕ ਆ, ਕੋਈ ਹੈ ਕੁਛ ਤਾਂ ਹੁਣ ਮੈਂ ਕਣਕ ਜੰਮਣੀ ਦੀ ਹੋਊਗੀ, ਹਲੇ ਤਾਂ ਬੀਜੀ ਆ ਹੁਣ ਹੋ।
ਹਾਂ, ਕੁਛ ਨਹੀਂ ਹਲੇ ਵੀ, ਕੁਛ ਤਾਂ ਪਹਿਲਾਂ ਵੀ ਕਰ ਹੋ ਲਿਆ।
ਹਾਂ ਭੈਣ ਸਾਰੇ ਖੁੰਝੇ ਤੋਂ ਦੁਬਾਰਾ ਕੁੱਟਣੇ ਪੈ ਗਏ ਮੈਨੂੰ ਤਾਂ। ਹਾਂ
ਇਤਨੀ ਖੁਸ਼ੀ, ਇਤਨੀ ਖੁਸ਼ੀ।
ਹੈ ਹਾਂ ਇਹ ਬਾਹਰ
ਸਫਾਈ ਹੁਣ ਬਾਈ ਹੋ ਗਿਆ ਬੀਜ ਆ, ਹੁਣ ਬੰਦਾ ਸੁਹਾਗਾ ਮਾਰ ਰਿਹਾ, ਆਖਰੀ ਹੈ ਇਹ।
ਪਤਾ ਕਿਧਰ
ਬਾਕੀ ਆ ਦਰਾਰ ਦਾ ਕਿਸੇ ਨੇ ਧਿਆਨ ਦੇਣਾ ਹੈਗਾ ਬਾਈ, ਮੈਂ ਕਿਹਾ ਦਰਾਰ ਦਾ ਕਿਸੇ ਨੇ ਧਿਆਨ ਦੇਣਾ ਹੈਗਾ, ਇਹਨੂੰ ਇਹਨੂੰ ਇਗਨੋਰ ਕਰਨਾ ਸਭ ਨੇ ਵੀ ਇਹ ਦਰਾਰ ਹੈ ਨਹੀਂ ਇਹ, ਵੀ ਇਹ ਕਾਲੇ ਨੇ ਮੋਟਰ ਪਾਤੀ ਨਵੀਂ, ਐ ਸੋਚੋ ਅਸਿਊਮ ਕਰ ਲਓ ਆਪੇ, ਏਆਈ ਏਆਈ ਲਾ ਲਓ ਵੀ ਨਹੀਂ ਮੋਟਰ ਪਈ ਵੀ ਬੱਚਾ ਨਵਾਂ ਬਣਿਆ, ਪਹਿਲੀ ਗੱਲ ਤਾਂ।
ਹੈ। ਹਾਂ ਹਾਂ,
ਐ ਲੱਗੀ ਹੋਈ ਆ।
ਹਾਂ, ਬੱਚਾ ਨਵਾਂ ਪੂਰਾ ਐ ਵਧੀਆ। ਬਾਕੀ ਹੁਣ ਮੰਡ 'ਚ ਭਾਈ ਕੰਮ ਸਮਾਪਤ ਆ ਆਪਣਾ ਸੁਹਾਗੇ ਦੇ ਬਾਅਦ ਮਸ਼ੀਨ ਦੀ ਸਫਾਈ ਆ ਇਹ।
ਤੇ ਉਹਦੇ ਬਾਅਦ ਨਗਰ ਕੀਰਤਨ ਦੀ ਤਿਆਰੀ ਹੈ, ਟਰੈਕਟਰ ਧੋਣਾ ਹੈ।
ਹਾਂ, ਇਹ ਕੀਰਤਨ ਦੀ ਤਿਆਰੀ ਕਰਨੀ ਆ, ਇਹਦੇ ਬਾਅਦ ਭਾਈ ਨਗਰ ਦੀ ਤਿਆਰੀ ਕਰਦੇ ਆ। ਆਹ ਹੁਣ ਬਾਹਮਣ ਦੀ ਮਸ਼ੀਨ ਆ ਇਹ,
ਹਾਂ ਪੰਡਤ ਦੀ,
ਪੰਡਤ ਕੇ ਬਾਹਮਣ?
ਪੰਡਤ ਹੈ,
ਬਾਹਮਣ ਹੁੰਦਾ ਪੰਡਤ ਜੀ ਹੁੰਦਾ, ਪੰਡਤ ਜੀ ਹੁੰਦਾ।
ਪੰਡਤ ਤੇ ਬਾਹਮਣ ਚ ਕਿਆ ਫਰਕ ਆ ਕੋਈ?
ਫਰਕ ਹੈ ਨਾ ਭਾਈ।
ਅੱਛਾ,
ਇਹ ਸਰਦਾਰ ਪੰਡਤ ਹੈ।
ਚਲ ਇਹ ਤਾਂ ਪੰਡਤ ਹੈ ਨਹੀਂ ਲੱਗਦੇ।
ਪੰਡਤ ਕਿਤੇ ਸਰਦਾਰ ਪੰਡਤਾਂ ਨੂੰ ਕਹਿੰਦੇ, ਸਰਦਾਰ ਪੰਡਤ ਹੈ, ਖੇਤੀ ਵਾਲੇ ਪੰਡਤ ਹੈ ਇਹ।
ਹਾਂ, ਖੇਤੀ ਵਾਲੇ ਪੰਡਤ।
ਹੂੰ
ਬਾਕੀ ਹੁਣ ਬਾਈ ਚੱਲਦੇ ਘਰ ਨੂੰ, ਦੇਖਦੇ ਅਗਲੀ ਕਾਰਵਾਈ ਕੀ ਕਰਨੀ ਪੈਂਦੀ ਹੁਣ।
ਹਾਂ ਕਿਆ ਬਣਦਾ ਹੁਣ, ਠੀਕ ਨੀ?
ਹੂੰ, ਬਾਕੀ ਤੁਹਾਨੂੰ ਜਦੋਂ ਕਣਕ ਜੰਮ ਗਈ ਹੁਣ ਉਹਦੀ ਗੇੜਾ ਮਾਰਨਾ ਉਰੇ।
ਪਹਿਲਾਂ ਆਉਂਦਾ ਹੀ ਨਹੀਂ।
ਨਹੀਂ ਵੀਡੀਓ ਬਣਾਉਣੀ ਨਹੀਂ ਆਪਾਂ ਨੇ ਨਾ, ਗੇੜਾ ਤਾਂ ਮਾਰੂੰਗੇ, ਵੀਡੀਓ ਆਪਣੀ ਕਣਕ ਜੰਮੇ ਆਈ।
ਹਾਂ ਨਾ ਠੀਕ ਹੈ। ਹੂੰ ਲੈ ਹਰੀ ਚੱਕ ਇਹਨੂੰ, ਲੇਬਰ ਚੱਕ, ਖਾਲੀ ਕਰਦੀ ਮਸ਼ੀਨ ਉਰੀ।
ਮਸ਼ੀਨ ਨੂੰ। ਅੱਛਾ, ਮੈਂ ਕਿਹਾ ਹੱਥਾਂ ਚੱਕੂਗਾ।
ਡਾਇਆ ਕੱਢਦੇ
ਡਾਇਆ ਤਾਂ ਨਿਕਲਿਆ ਬਈ ਅੱਗੇ ਤਾਂ ਡਾਇਆ ਵਿੱਚ ਦੇ
ਇੰਨਾ ਦਾ ਕੋਈ ਚੱਕਰ,
ਇੰਨਾ ਡਾਇਆ ਪਿਆ ਆਹ।
ਕਿੱਕਣਾ ਨਿਕਲੂਗਾ ਇਹ, ਆਏ ਨਿਕਲਣਾ ਹਨਾ।
ਉਹ ਕੋਈ ਚੱਕਰ ਨਹੀਂ। ਮੈਂ ਹੋ ਹੋਊਗਾ ਉਰੇ, ਉਹ ਕੁਛ ਤਾਂ ਹੋਊਗਾ ਉਰੇ ਸਿਸਟਮ।
ਬੁਰਸ਼ ਚਾਹੀਦਾ ਬਾਈ, ਬੁਰਸ਼ ਨਾਲ ਨਿਕਲਣਾ ਇਹ, ਸਮਝਿਆ ਗੱਲ?
ਹਾਂ
ਸਾਡੇ ਤਾਂ ਹੋਰ ਕੰਮ ਕਰਦੇ ਹੁੰਦੇ ਆ।
ਹਾਂ, ਮੁੰਦੀ ਕਰ ਦਿੰਦੇ ਖੋਲ ਕੇ ਆਏ ਫੇਰ ਹਾਂ ਫੇਰ ਝੜ ਜਾਂਦੀ ਬਾਈ।
ਹਾਂ ਹੈ ਇੱਕ ਹਾਂ ਮੁਰੇ ਨੂੰ।
ਠੀਕ ਹੈ, ਕਰਤਾ ਆਪਾਂ ਵੀ ਦਊਂਗੇ ਇਹਨੂੰ ਪਈਆ ਮੂਹਰੇ ਸਾਲੀ ਨੂੰ।
ਹੂੰ
ਹੂੰ ਹੂੰ
ਨਹੀਂ, ਆਹ ਡੰਡਾ ਕੱਢ ਕੇ ਮੁਰੇ ਨੂੰ ਹੋ ਜਾਣੀ ਇਹ।
ਹੂੰ ਅੱਛਾ
ਹਾਂ।
ਚਲ ਠੀਕ ਹੈ ਬਾਈ, ਦੇਖਦੇ ਹੁਣ।
ਬੈ ਟੇਢੀ ਹੋ ਜਾਂਦੀ ਹੈ। ਚਲ ਦੇਖਦੇ ਆ, ਕਰਦੇ ਆ ਸਾਫ ਇਹਨੂੰ ਭਾਈ ਫਿਰ।
ਲੋ ਬਾਈ, ਕਣਕ ਬਿਜਾਈ ਹੋ ਗਈ ਸਮਾਪਤ।
ਨਾ ਨਾ ਰਹਿੰਦੀ ਹੈ ਜਾਂ ਰੌਣੀ ਕਰੇ ਪਏ ਆ, ਗੰਨੇ ਵਾਲੇ ਰਹਿੰਦੇ ਜਾਂ ਪਿੰਡ ਰਹਿੰਦਾ।
ਉਹ ਚੱਲੀਆਂ ਵਾਲੇ ਇਹ ਨਹੀਂ ਗੱਲ ਕਹਿਣੀ ਵੀ ਵੀ ਹੋਈ ਸਮਾਪਤ ਨਾ, ਇਹ ਕੰਮ ਕੰਮ ਛਿੜ ਜਾਂਦਾ ਹੋਰ ਆਪਾਂ ਨੂੰ।
ਹਾਂ ਇਹ ਨਹੀਂ ਕਹਿਣਾ ਵੀ ਸਾਹਮਣੇ। ਹਾਂ ਅਸੀਂ ਕਹਿ ਤਾਂ ਮੰਡ ਵਾਲੀ ਹੋ ਗਈ।
ਹਾਂ,
ਪਰ ਇਹ ਕਹਿ ਤਾਂ ਵੀ ਮੰਡ ਵਾਲੀ ਹੋ ਗਈ ਭਾਈ ਸਮਾਪਤ, ਤੇ ਸਾਰਾ ਕੰਮ ਹੋ ਛੱਡ ਗਿਆ ਫਿਰ।
ਇਹ ਬਾਈ ਹੁਣ ਕੱਲ ਨੂੰ ਹੈਗਾ ਨਗਰ ਕੀਰਤਨ ਵੀ, ਹੁਣ ਇਹ ਆ ਚਮਕਾਤਾ ਲੈਣੇ ਸਕੋਰਾ ਮਾਰਦਾ ਕਿ ਨਾ
ਹਾਂ ਤਾਂ ਤੋਂ ਆਇਆ ਇਹ। ਹਾਂ ਬਾ ਹੁਣ ਧਵਾ ਕੇ ਨਗਰ ਕੀਰਤਨ ਕਰਕੇ ਖੜਾ ਇਹਨੂੰ ਲਾਉਣੇ ਆ ਫੁੱਲ ਫਲ ਲਾਉਣੇ ਹੋਣੇ ਆ ਨਾ।
ਫੁੱਲ।
ਤੇ ਜਹਾਜ਼ ਪਾਉਣਾ ਜੀ।
ਹਾਂ ਦੂਆ
ਨਾ ਨਾ, ਉਹ ਪਾਲਕੀ ਸਾਹਿਬ ਪਾਉਣੀ ਆ,
ਹੈ ਮਹਾਰਾਜ ਵਾਲੀ ਪਾਲਕੀ ਤੋਂ
ਪਾਲਕੀ ਸਾਹਿਬ।
ਪਾਲਕੀ ਸਾਹਿਬ ਪਾਉਣਾ।
ਮੈਂ ਠੀਕ ਹੈ ਨਾ, ਚਮਕਾ ਦਿਓ ਬਸ ਇਹਨੂੰ। ਮੈਂ ਤਾਂ ਹੋਰ ਲਾਉਂਦੇ ਸੀ ਦਸ ਪੰਦਰਾਂ ਮਿੰਟ ਜਾ ਕੇ ਫੇਰ ਲੋੜੇ ਨਹੀਂ।
ਲੋੜੇ ਨਹੀਂ ਲੈ, ਇਹਨਾਂ ਦੇ ਹੱਥ ਲੱਗੇ ਵੇ ਕਿੱਥੇ ਟਾਈਮ ਲਾਉਣ ਦੀ ਲੋੜ।
ਪਾਲਸ ਪੂਲਸ ਮਾਰ ਦਿੰਦੇ ਆਪੇ ਇਹ।
ਪਾਸ ਦੀ ਲੋੜ ਨਵਾਂ ਤਾਂ ਟਰੈਕਟਰ ਆਸ ਦੀ ਹਲੇ ਕੋਈ ਲੋੜ ਨਹੀਂ ਹੈਗੀ।
ਠੀਕ ਹੈ ਤਾਂ ਹੋ ਗਿਆ ਇਹਨੂੰ।
ਸਕੋਰਾ ਦਾ ਮਾਰਦਾ ਪੂਰਾ ਹੋਣਾ ਚਾਹੀਦਾ ਤੁਹਾਨੂੰ।
ਹੂੰ ਠੀਕ ਆ।
ਉਹਨਾਂ ਨੇ ਤਸੱਲੀ ਕਰਕੇ ਤੋਰਨਾ ਵਾ।
ਇਹ ਚਾਬੀਆਂ ਵੀ ਲਿਜਾਣੀਆਂ ਯਾਰ, ਚਾਬੀਆਂ ਭੁੱਲ ਗਿਆ ਮੈਂ ਤਾਂ।
ਚਾਬੀ ਕਿੰਨੇ ਦਾ ਨੰਬਰ?
ਇੱਕ ਤਾਂ ਤਵੀ ਕਹਿੰਦਾ ਉੱਪਰ ਕਰਨੀ ਵਾ, ਫਿਰ ਤਵੀ ਅੱਜ ਉੱਪਰ ਹੋਣੀ ਅੱਜ ਤੇ ਤੇ ਨਹੀਂ ਜਾ ਹੁੰਦਾ।
ਹਾਂ
ਮਾਂ ਤੂੰ ਜਾ, ਅਸੀਂ ਪਰਸੋਂ ਹੀ ਛੱਡ ਆਉਂਗੇ ਨਗਰ ਕੀਰਤਨ ਦੇ ਬਾਅਦ ਤੋਂ ਆ ਕੇ।
ਹਾਂ ਤਾਂ ਜਾ ਤੂੰ ਉਂਝੋ।
ਮਹਾ ਮਾਂ ਤੋਂ ਆ ਕੇ ਛੱਡ ਆਉਂਗੇ ਅਸੀਂ, ਠੀਕ ਨਹੀਂ ਗੱਲ?
ਹੂੰ
ਉਹਨੂੰ ਆਏ ਵੀ ਪਤਾ
ਪਰਸੋਂ ਹੀ ਛੱਡ ਆਉਣਾ ਤਾਂ ਸਾਜਰੇ ਹੀ।
ਤੋਰਦੀ ਫਿਰ,
ਤੇਲ ਕਿਆ ਤਾਂ ਉਹਨੂੰ ਕਹਿੰਦਾ ਤੂੰ ਜਾ ਨੜ ਜਾ ਯਾਰ। ਵੀ ਅਸੀਂ ਸਾਰਾ ਕੁਝ ਸੈੱਟ ਕਰਕੇ ਫਿਰ ਇਹਨੂੰ ਸਾਫ਼ ਸੂਫ ਕਰਕੇ ਧਵਾ ਕੇ ਫਿਰ
ਤੋਰਦੀ ਫਿਰ
ਧਵਾ ਕੇ ਉਹਦੀ ਮਸ਼ੀਨ ਵੀ ਧੋ ਹੋਣੀ ਚੰਗੀ ਤਰ੍ਹਾਂ, ਉਹਦੇ ਧਵਾ ਕੇ ਲੈ ਜਾਣੀ
ਛੱਡੂਗੇ। ਹਾਂ ਉਹਦੇ ਡਿੱਗ ਪਰ ਧਵਾ ਲੂੰਗੇ ਐਨ ਸਵਾਰ ਕੇ।
ਫਿਰ ਰਹਿਣ ਦੇ ਆ ਪਾਉਣ ਨੂੰ ਫਿੱਟਰ ਨੂੰ, ਮੈਂ ਏਦਾਂ ਹੀ ਤੋਰਦਾ ਟਰੈਕਟਰ ਲੈ ਕੇ ਜਾ ਬਈ ਤੂੰ।
ਉਹਨੂੰ ਕਹ ਆਪਣਾ ਨਾ ਕੰਮ ਕਰਾ ਜਿਹੜਾ ਤੇ ਬੇਟ ਬੂਟਾਂ ਲੱਗੋ।
ਹਾਂ ਵੀ ਉਹਦੇ ਧੋਆ ਬਈ,
ਕਹਿ ਉਹਨੂੰ, ਕਹਿ ਫੋਨ ਕਰਕੇ,
ਤੁਸੀਂ ਜਾ ਕੇ ਕਹਿ ਦਿਓ ਭੇਜ ਦਿਓ।
ਫੇਰ ਉਹਨੇ ਜੋੜ ਕੇ ਲੱਗ ਜਾਣਾ।
ਤੂੰ ਚਾਬੀ ਲੈ ਆਉ, ਉਹ ਉਹ ਕਰਨਾ ਉਹਨੇ ਤੇ ਮੂਹਰੇ ਬੇਟ ਪਾਏ ਆ ਉਹਦੀ ਕਸਾਈ ਵਾਲਾ ਜਾ ਚਾਬੀ ਹੈਗੀ ਉਹ ਲੈ ਜਾ।
ਹੈ
ਲੈ ਜਾਣ ਤੇ ਇਹ ਲਿਜਾਣਾ ਉਹਨੇ
ਕਾ ਕਹਿੰਦਾ ਇਹ ਉਹਨੂੰ ਕਹਿ ਲੰਬਾ ਲੱਗਦੀ ਜਾਬੀ ਅਸਵੀਰ ਦੂਏ ਨੂੰ ਸੋਲਾਂ ਚਾਰਾ ਲੱਗਦੀ ਇੱਕ
ਇਹਨੂੰ ਉਹਨੂੰ ਪੈਸੇ ਦੇ ਦੀ ਘਰ ਤੇ ਤੇਲ ਦੇ
ਦੇ ਦੂੰਗਾ ਪੈਸੇ ਤਾਂ
ਲੈ ਬਾਈ
ਉਹਦਾ ਵੀ ਤੇਲ ਫੂਕਦਾ ਵਿੱਚੇ।
ਉਹਦੇ ਪੀਲੇ ਖਾਲੀ ਜਾਂਦੇ।
ਉੱਥੇ ਜਾ ਕੇ ਪਾ ਦੂੰਗਾ ਮੈਂ ਤਾਂ ਟੂਲੇ ਖਾਲੀ ਕਰ ਲੈ ਚੱਲਿਆ, ਜਿਹੜੀ ਲੱਗੀ ਲਾਈ ਜਾਣੀ। ਠੀਕ ਨਹੀਂ ਗੱਲ?
ਤੇ ਫਿਰ ਗੱਡੀ ਵਿੱਚ ਚਾਬੀਆਂ ਸਾਰੀਆਂ ਤਾਂ ਸਿੱਟ ਚਲਾ ਗੱਡੀ, ਮੈਂ ਹੀ ਚਲਾਉਂਗੀ ਨਾਲੇ।
ਹਾਂ, ਨਹੀਂ ਮੈਨੂੰ ਸਾਨੂੰ ਫੇਰ ਆਉਣਾ ਪੈਣਾ। ਚਲਾ ਲੈ।
ਲੈ ਟਰੱਕ ਆ
ਕਹਿੰਦਾ ਗੱਡੀ ਕਹੀ ਚੱਲਦੀ, ਮੈਂ ਭਾਈ ਸਾਡੇ ਯਾਰ ਤਾਂ ਹੁਣ ਗਰੀਬਾਂ ਦੀ ਆਈ ਹੋਊਗਾ।
ਲੈ।
ਆਹ ਠੀਕ ਹੈ ਗੱਲ, ਠੀਕ ਨਹੀਂ ਭਾਈ? ਹਾਂ,
ਜਿਹੜੇ ਕਿ ਇਹਦੇ ਤਾਂ ਪੈਸੇ ਲਾਵੇ ਗੱਡੀ 'ਤੇ ਲਾ ਲੈਂਦੇ, ਗਰੀਬ ਗਰੂਬ ਬਣਦਾ ਸੀਗਾ।
ਨਾ ਨਾ ਭਾਈ, ਮੇਰੇ ਟਰੈਕਟਰ ਔਖਾ ਬਸ। ਉਹ ਟੈ ਉਹ ਟਰੈਕਟਰ ਪਾਪਾ ਪਾਪਾ ਮੇਰਾ ਉਹ ਨਹੀਂ ਪਾਵਰ।
ਇਹ ਕਿਆ ਕਹਿੰਦਾ?
ਉਹ ਉਹ ਤੇਰਾ ਉਹ ਆ ਪਾਵਰ, ਮੇਰਾ ਉਹ ਨਹੀਂ ਪਾਵਰ।
ਆ ਗੱਲ ਤਾਂ ਨਹੀਂ ਆ। ਉਹ ਵਧੀਆ ਰੇਕ ਨੂੰ ਲੱਦ ਕੇ ਚਲੇ ਜਾਂਦਾ।
ਉਹ ਮੈਂ ਉਹ ਛੋਟੀ ਆ, ਉਹ ਚਲਾਉਣ ਕੋ ਦੇਖਣਾ ਨਹੀਂ, ਛੋਟੀ ਵਿੱਚ ਬਹਿਣਾ ਔਖਾ ਹੁੰਦਾ ਮੈਨੂੰ।
ਸਾਡੇ ਖਾਤਰ ਠੀਕ ਹੈ। ਕਹਿੰਦਾ ਪ੍ਰੈਸ਼ਰ ਹੈ, ਮੈਂ ਕਿਹਾ ਹਾਂ ਪ੍ਰੈਸ਼ਰ ਹੈ ਇਹ। ਕਹਿੰਦਾ ਨੌਕਰੀ ਬਹੁਤ ਮੁੜਦੀ ਹੈ।
ਜੇ ਟਾਇਰ ਆਨਲਾਈਨਮੈਂਟ ਹੋਣੀ, ਹਵਾ ਭਰਾ ਹੁੰਦੀ ਹੈ ਗੱਡੀ।
ਆਵਾਜ਼
ਕੰਮ ਹੁੰਦਾ ਗੱਡੀ ਦਾ ਦਸ ਪੰਦਰਾਂ ਹਜ਼ਾਰ ਲੱਗਦਾ ਹੈ ਬਾਈ।
ਲਾ ਦੇ।
ਆਵਾਜ਼ ਬੁਝ ਬਹੁਤ ਆਉਂਦੀ ਆ ਗੱਡੀ ਹੁਣ ਠੀਕ ਆ, ਚਲਾਈ ਠੀਕ ਗੱਡੀ ਦੀ ਪਰ।
ਹੋਰ ਅਪਾਲਾ ਕੁੰਡਾ ਜਿਹਾ ਟੁੱਟਿਆ ਪਈ ਆ ਉਹ ਉਹ ਦੇਖ, ਉਹ
ਚਲ
ਬੈਰਿੰਗ ਕਰਦਾ ਇਹਦਾ ਬਾਹਰ,
ਸੀਸਾ ਜਿਹਾ ਉਧਰ ਦਾ ਚੜਦਾ।
ਬੈਰਿੰਗ ਬਾਹਰ ਕਰਦਾ ਇਹਦਾ।
ਹਾਂ ਚੱਲ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਚੱਲ ਚੱਲੀਏ ਫਿਰ ਆਪਾਂ। ਲੋ ਬਾਈ, ਦਿਓ ਆਗਿਆ ਸਾਨੂੰ, ਸਤਿ ਸ੍ਰੀ ਅਕਾਲ ਜੀ।